shamil na na fikr kar na mari ka and the sare tappar karta apna nahi but the itna to hua na chid ਨਮਾਜ਼ੂ انا ਸਾਧਿਆ ਦਾ ਨਾਮ ਲੈਣ ਤੇ ਕੋਈ ਸਾਧ ਰਿਕਾਰਡਿੰਗ ਜ਼ਰੂਰ ਸੁਣਾਣੀ ਹੈ ਤੁਸੀਂ ਆ ਘੰਟੇ ਮਗਰੋਂ ਸਾਨੂੰ ਪਤਾ ਲੱਗਾ ਵੀ ਕਿਸੇ ਨੇ ਕਿਆ ਕਹਿਦਾ ਕਰਕੇ ਤੁਹਾਡੀ ਕੁੜੀ ਐਡਮੈਟ ਹੈ ਅਸੀਂ ਉੱਥੇ ਗਏ ਆ ਜਾਂਦਾਂ ਨੂੰ ਪੁੱਛਿਆ ਬਣੇ ਇਹ ਕਹਿੰਦੇ ਸਿਲੰਡਰ ਫਟ ਗਿਆ ਬਾਅਦ ਚੋਂ ਅਸੀਂ ਪਤਾ ਕੀਤਾ ਉਹ ਲੈਟਰ ਮਟੇ ਜਿੰਨੀ ਗਾ ਸਾਡੇ ਹੱਥ ਜੋੜ ਕੇ ਇਹੀ ਗੁਜਾਰਿਸ਼ ਹੈ ਕਿ ਸਾਨੂੰ ਇਨਸਾਫ ਚਾਹੀਦਾ ਸਾਡੀ ਜਿਹੜੀ ਛੋਟੀ ਬੱਚੀ ਸਾਨੂੰ ਉਹ ਦਿੱਤੇ ਜਾਵੇ ਤੇ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ ਕਿ ਕਮੀ ਮੀਰਾ ਉਹਨੇ ਲਿਖੀ ਹੂੰ ਉਸ ਤੋਂ ਬਾਅਦ ਬੈਠੀ ਹੋ ਗਈ ਬੇਟੀ ਦਾ ਮੂੰਹ ਪਿਆ ਤੁਹਾਨੂੰ ਪਤਾ ਬੱਚਿਆਂ ਨੂੰ ਉਹਨਾਂ ਬਸ ਬੇਟੀ ਕੋਲੇ ਬੈਠੀ ਤੇ ਕੋਲ ਅੱਗ ਲੱਗੀ ਤੇ ਆਪ ਕੱਢ ਕੇ ਬਾਹਰੋਂ ਲਾ ਦਿੱਤੀ ਵੀ ਕੀ ਗੱਲ ਹੋਈ ਕੀ ਨਹੀਂ ਅਸੀਂ ਜਾ ਕੇ ਰੋਲ ਪਿੱਟਣ ਲੱਗਾਂ ਸਾਰੀ ਤਾਂ ਗੁਡੀਆਂ ਸੜ ਗਈ ਅਸੀਂ ਕਿੱਧਰ ਜਾਂਦੇ ਤੇ ਸਾਨੂੰ ਤਾਂ ਅੰਦਰ ਵੀ ਨਹੀਂ ਫੜ ਦਿੰਦੇ ਸੀ ਤੇ ਕਹਿੰਦੇ ਨਹੀਂ ਵੇਖਣਾ ਇਹਨੂੰ ਇਹਨੂੰ ਇਸ ਤਰ੍ਹਾਂ ਹੋ ਜਾਏਗਾ ਜਿਵੇਂ ਉਹ ਲੱਗ ਜਾਏ ਰੋਲ ਲੱਗ ਜਾਏ ਤਾਂ ਤੰਗ ਕਰਦੇ ਸੀ ਜਦੋਂ ਉਹਨੂੰ ਜਵਾਕ ਕਾਕਾ ਹੋ ਗਿਆ ਸੀਦਾ ਉਸ ਤੋਂ ਬਾਅਦ ਉਹਦੀ ਕੁੜੀ ਵੀ ਉਹਦੇ ਤੋਂ ਖੋਹ ਲੈਂਦੇ ਸੀਗੇ ਤੇ ਉਹਨੂੰ ਕੋਟ ਮਾਰ ਕਰਕੇ ਲੜਾਈ ਕਰਕੇ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਸੀ ਤੇ ਜੇ ਅਸੀਂ ਹੁਣ ਵੀਡੀਓ ਪਾਈਆਂ ਨੇ ਤਾਂ ਉਹਦਾ ਭਰਾ ਦਾ ਮੈਸੇਜ ਆਂਦਾ ਵਿੱਚੇ ਉਹ ਸਾਡੇ ਕੋਲ ਸਕਰੀਨਸ਼ਾਟ ਵੀ ਪਿਆ ਆ ਕਹਿੰਦਾ ਵੀ ਕੁੜੀਆਂ ਹਰ ਵਾਰੀ ਇਹ ਸਾਡੇੁੰਡੇ ਨਾਲ ਧੱਕਾ ਕਰਦੀ ਸੀ ਸਾਡੇ ਪਰਿਵਾਰ ਨਾਲ ਧੱਕਾ ਕਰਦੀ ਸੀ ਤੇ ਇੰਨਾਂ ਦੇ ਪੇਕਿਆ ਪਿੱਛੇ ਲੱਗ ਕੇ ਕੋਣ ਕੋਈ ਕੁੜੀ ਚਾਹੀਏ ਆਪਦੇ ਪੇਕਿਆ ਪਿੱਛੇ ਲੱਗ ਕੇ ਆਦਾ ਘਰ ਬਰਬਾਦ ਕਰੇ ਵਿਚਾਰ ਗਿਆ ਸਰਪੰਚੀ ਰਾਈ ਕਰ ਵੀ ਭੇਜ ਜਾ ਉਹਨੂੰ ਫਿਰ ਵੀ ਉਹ ਕੁੜੀ ਨੂੰ ਸੀ ਇੱਕ ਦੋ ਵਰਕੇ ਵਿੱਚ ਕਾਇਲ ਤਲਾਕ ਲੈ ਲੈ ਕਾਇਲ ਕਹਿੰਦੀ ਨਹੀਂ ਮੰਮੀ ਮੈਂ ਤੇ ਘਰੇ ਜਾਣਾ ਮੇਰਾ ਘਰ ਆਪੇ ਸੁਧਰ ਜਾਂਦਾ ਪਰ ਉਹ ਨਹੀਂ ਸੁਧਰੇ ਹੁਣ ਐਂਡ ਤੇ ਆ ਕੇ ਉਹਨਾਂ ਨੇ ਮੇਰੀ ਤੀਨ ਉਤੇ ਚਾਰੇ ਦਿੱਤੇ ਅੱਗ ਲਾ ਕੇ ਆ ਪਰ ਕੁੰਡਾ ਲਾ ਕੇ ਪਤਾ ਨਹੀਂ ਕਿੱਧਰ ਗਿਆ ਚਲੇ ਬਾਅਦ ਤੋਂ 5.10 ਮਿੰਟਾ ਬਾਦੋਂ ਆ ਗਏ ਕੋਈ ਫਰਿਜ ਲਾਇਆ ਪਹਿਲਾਂ ਹੀ ਬੈੱਡ ਲੈ ਦਿੱਤਾ ਫਿਰ ਉਹ ਇਨਬਾਰੀ ਲੈ ਦਿੱਤੀ ਬੇਟੂ ਨੂੰ ਆਟ ਘਰਤਾ ਜਦੋਂ ਆਈ ਆ ਤੇ ਘਰੋਂ ਚੁੱਲ੍ਹੇ ਚੋਂ ਸਾਰਾ ਸਮਾਨ ਦਿੱਤਾ ਹੀ ਕਰੂ ਤੇ ਗਲਬਾਤ ਕਰਦੀ ਰਹਿੰਦੀ ਸੀ ਪਰ ਉਹਨੂੰ ਕੋਤ ਨਹੀਂ ਸੀ ਪਤਾ ਕਿ ਮੇਰੇ ਨਾਲ ਇਹਨਾਂ ਨੇ ਇਹ ਹਾਦਸਾ ਕਰ ਦੇਣਾ ਉਹਨੂੰ ਮਤਲਬ ਕਿ ਸਾਨੂੰ ਜਿਵੇਂ ਆਣ ਗਵਣ ਤੋਂ ਪਤਾ ਲੱਗਦਾ ਹੈ ਵੀ ਤੁਹਾਡੀ ਕੁੜੀ ਨਾਲ ਐਦਾ ਹੋ ਗਿਆ ਤੇ ਅਸੀਂ ਤਾਂ ਉਦੋਂ 6-7 ਵਜੇ ਅਸੀਂ ਹਸਪੀਟਲ ਪਹੁੰਚੇ ਜਾਂਦੇ ਬਹੁਤ ਜ਼ਿਆਦਾ ਹੁੰਦੇ ਨਾਲ ਥੱਕਾ ਕਰਦੇ ਹੁੰਦੇ ਸੀ ਅਸੀਂ ਹਰ ਵਾਰੀ ਊਮਨ ਚਲ ਚ ਵੀ ਆਉਂਦਾ ਕੇਸ ਸੀਗਾ ਮੈਂ ਉੱਥੇ ਅਸੀਂ ਉੱਥੇ ਵੀ ਗਏ ਆ ਤੇ ਉਹਨਾਂ ਨੇ ਵੀ ਕਹਿੰਦੇ ਹਜੇ 3 ਮਹੀਨੇ ਤਾਂ ਹੋਏ ਆ ਉਹ ਵੀ ਵਧੀਆ ਰਿਪੋਰਟ ਲਾ ਕੇ ਗਿਆ ਸੀ ਰਜਾਮੰਦੀ ਨਾਲ ਗਈ ਆ ਆਪਦੇ ਤੇ ਕਹਿੰਦੀ ਵੀ ਚਲ ਮੈਨੂੰ ਕੋਈ ਵੀ ਮੁੰਡਾ ਕਹਿੰਦਾ ਮੈਂ ਆਪ ਤੇ ਜ਼ਿੰਮੇਵਾਰ ਤੇ ਲੈ ਕੇ ਜਾਵਾਂਗਾ ਕੋਈ ਵੀ ਤਕਲੀਫ ਹੋਏਗੀ ਤਾਂ ਮੈਂ ਜ਼ਿੰਮੇਵਾਰ ਆ ਤੇ ਅੱਜ ਜ਼ਿੰਮੇਵਾਰ ਦੀ ਵਜ੍ਹਾ ਤੇ ਸਾਡੇ ਨਾਲ ਖੜਨ ਦੀ ਵਜ੍ਹਾ ਦੇ ਨਾਲ ਸਗੋ ਆਪ ਭੱਜ ਗਿਆ ਨਹੀਂ ਤਾਂ ਕਿਵੇਂ ਯਕੀਨ ਕਰ ਲਈ ਜਿੰਨੇ ਜਕਰ ਅਰੈਸਟ ਨਹੀਂ ਪੈ ਰਹੇ ਸਾਡੇ ਵਾਤੇ ਦਾ ਮਤਲਬ ਮੁਜਰੀਮ ਨੇ ਸਾਡੇ ਵਾਤੇ ਕਰਤੇ ਨੇ ਚੰਗੇ ਭਲੇ ਸਾਨੂੰ ਤਾਂ ਉਹ ਚਾਹੀਦੇ ਨੇ ਕਿ ਸਾਡੂ ਕੁੜੀ ਦਾ ਬਦਲਾ ਹੋਣਾ ਚਾਹੀਦਾ ਜੇ ਸਾਡੀ ਧੀ ਨਾਲ ਹੋਵੇ ਅਸੀਂ ਨਹੀਂ ਚਾਹੁੰਦੇ ਕਿਸੇ ਦੀ ਹੋਰ ਕੁੜੀ ਨਾਲ ਵੀ ਹੋਵੇ ਉਹਨਾਂ ਦੀ ਜਾਤ ਹੈਗੀ ਉਹ ਰਾਸ ਇੱਕ ਨਹੀਂ ਤੇ ਦੇਖੋ ਜੀ ਜੇ ਰਾਸ ਇੱਕ ਹੈ ਤਾਂ ਸਾਡੀ ਆਵਾਜ਼ ਜੇ ਸਾਡੀ ਆਵਾਜ਼ ਜੇ ਸਾਨੂੰ ਹੈਗਾ ਕਿ ਦਾਮ ਹੈਗਾ ਅਸੀਂ ਆਦੀ ਕੁੜੀ ਦਾ ਇਨਸਾਫ ਲੈ ਸਕਦੇ ਹਾਂ ਜੀ ਉਸ ਤੋਂ ਬਾਅਦ ਬਰਦਾਸ਼ਤ ਕਰਦੀ ਜੀ ਅਸੀਂ ਕੋਈ ਥਾਣਿਆਂ ਤੇ ਚੈਰੀਆਂ ਸਰਪੰਚੀ ਰਾਈ ਰਿਤ ਕਰ ਵੀ ਭੇਜਿਆ ਉਹਨੂੰ ਹੂੰ ਫਿਰ ਵੀ ਉਹ ਕੁੜੀ ਨੂੰ ਅਸੀਂ ਇੱਕ ਦੋ ਵਰਕਾ ਵੀ ਤੂੰ ਕਾਇਲ ਤਲਾਕ ਲੈ ਲੈ ਕਾਇਲ ਕਹਿੰਦੀ ਨਹੀਂ ਮੰਮੀ ਮੈਂ ਤੇ ਘਰੇ ਜਾਣਾ ਮੇਰਾ ਕਾਰਾ ਪੇ ਸੁਧਰ ਜਾਣ ਦੇ ਪਰ ਉਹ ਨਹੀਂ ਸੁਧਰੇ ਹੂੰ ਉਹਨਾਂ ਨੇ ਆ ਕੇ ਉਹਨਾਂ ਨੇ ਮੇਰੀ ਤੀਨ ਤੇ ਚਬਾਰੇ ਦੇ ਉੱਤੇ ਅੱਗ ਲਾ ਕੇ ਆਪ ਬਾਹਰ ਕੁੰਡਾ ਲਾ ਕੇ ਤੇ ਕੋਈ ਪਤਾ ਨਹੀਂ ਕਿੱਧਰ ਗਿਆ ਚਲੇ ਬਾਅਦ ਚ 5.10 ਮਿੰਟਾ ਬਾਦੋਂ ਆ ਗਿਆ ਅੱਛਾ ਵਾਚ ਚੁੱਕ ਕੇ ਲੈ ਕੇ ਸਾਨੂੰ ਕਿਸੇ ਨੂੰ ਉਹਨਾਂ ਕੋਲੇ ਸਾਰਿਆਂ ਕੋਲੇ ਸਾਡੇ ਫੋਨ ਨੰਬਰ ਹੈ ਜਿਸੀਂ ਹੂੰ ਉਹਨਾਂ ਨੇ ਸਾਨੂੰ ਇਹ ਨਹੀਂ ਕਿਹਾ ਵੀ ਅਸੀਂ ਉਧਰ ਫੋਨ ਹੀ ਕਰ ਦਈਏ ਮੇਰੇ ਇਥੋਂ ਪਿੰਡ ਦੇ ਲਾਗੋ ਨੰਗਦੇ ਨੇ ਉਹਨਾਂ ਨੇ ਮੈਨੂੰ ਤਲਾਤ ਕਰਨੇ ਕੀਤੀ ਵੀ ਅਸੀਂ ਇਥੋਂ ਬਾਹਲੀ ਦੀ ਮੰਮੀ ਨੂੰ ਨਾਲ ਲੈ ਜਾਈ ਲੜਕੀ ਦੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਸੀ 4 ਸਾਲ ਜੀ 4 ਸਾਲ ਹੋ ਗਏ ਹਾਂਜੀ 4 ਸਾਲਾਂ ਦੇ ਵਿੱਚ 3 ਸਾਲ ਠੀਕ ਠਾਕ ਵਧੀਆ ਰਹੇਗਾ ਕੋਈ ਠੀਕ ਠਾਕ ਨਹੀਂ ਰਿਹਾ ਜੀ ਅੱਛਾ ਜੀ 6 ਮਹੀਨੇ ਨਹੀਂ ਰਿਹਾ ਉਹਨਾਂ ਨੇ ਕੁਝ ਹੂੰ ਉਸ ਤੋਂ ਬਾਅਦ ਬੇਟੀ ਹੋ ਗਈ ਬੇਟੀ ਦਾ ਮੂੰਹ ਪਿਆਰ ਤੁਹਾਨੂੰ ਪਤਾ ਬੱਚਿਆਂ ਨਾਲ ਉਹ ਬਸ ਬੇਟੀ ਕੋਲੇ ਬੈਠੀ ਤੇ ਕੋਲ ਅੱਗ ਲੱਗੀ ਪਈ ਆਪ ਪੱਜ ਗਿਆ ਬੂਆ ਬਾਹਰੋਂ ਲਾ ਕੇ ਨਿਕਲ ਗਏ ਬੱਚੀ ਵੀ ਅੰਦਰ ਸੀ ਕੀ ਬੱਚੀ ਵੀ ਅੰਦਰ ਬੱਚੀ ਦੀ ਉਮਰ ਕਿੰਨੀ ਹੈ ਬੱਚੀ 2.5 ਸਾਲ ਦੀ ਛੋਟੀ ਹੈ ਜੀ 2.5 ਸਾਲ ਦੇ ਬੱਚੇ ਨੂੰ ਤੁਸੀਂ ਕਿੰਨੇ ਨਾਲ ਅੱਗ ਲਾਈ ਸੀ ਨਾਲ ਉਹ ਬੈਠੀ ਸੀ ਬੈਠ ਤੇ ਜੀ ਉਹਨੂੰ ਗੁੜੀਆਂ ਨੂੰ ਨਹੀਂ ਅੱਗ ਲੱਗੀ ਪਰ ਮੇਰੀ ਗੁੜੀਆਂ ਮੇਰੀ ਗੁੜੀਆਂ ਨੂੰ ਅੱਗ ਲੱਗੀ ਉਹਨੇ ਗੁੜੀਆਂ ਨੂੰ ਹੱਥ ਨਹੀਂ ਆਉਂਦੀ ਨੂੰ ਅੰਦਰ ਚਵਾਰੇ ਚ ਤਾੜਦਾ ਸੀਗਾ ਜਬਾਰੇ ਉੱਤੇ ਖੜੀ ਸੀ ਥੱਲੜਾ ਜਿਹੜਾ ਮੇਨ ਗੇਟ ਉਹ ਬੰਦ ਕਰਤੇ ਗਿਆ ਇਸਲੇ ਬਾਹਰ ਠੀਕ ਹੈ ਗਲੀ ਵਾਲਾ ਹੂੰ ਤੁਹਾਨੂੰ ਇਹ ਘਟਨਾ ਦਾ ਕਦੋਂ ਪਤਾ ਲੱਗਦਾ ਕਿੰਨੇ ਚਿਰ ਬਾਅਦ ਸਾਨੂੰ ਕਿ ਦੋ ਤਿੰਨ ਦੋ ਘੰਟੇ ਤਿੰਨ ਘੰਟੇ ਬਾਅਦ ਸ਼ਾਮ ਨੂੰ 6 ਵਜੇ ਗਾਰਡ ਚੋਂ ਫੋਨ ਆਉਂਦਾ ਜਾਂ ਕੀ ਕਿਹਦਾ ਗਾਰਡ ਚੋਂ ਕੋਈ ਤਾਂ ਫੋਨ ਕਿਸੇ ਤੋਂ ਨਹੀਂ ਆਇਆ ਤੁਹਾਨੂੰ ਕਿਹਨੇ ਦੱਸਿਆ ਸਾਨੂੰ ਤਾਂ ਕੋਈ ਬੁੜੀ ਸੀ ਇੱਥੇ ਉਹਨਾਂ ਦੀ ਬੇਟੀ ਵੀ ਆਈ ਹੋਈ ਸੀ ਹੂੰ ਉਹਨਾਂ ਨੇ ਮੇਰੀ ਮੰਮੀ ਘਰੇ ਵੀਰ ਆਦੀ ਬੇਟੀ ਨੂੰ ਫੋਨ ਕੀਤਾ ਉਹਨਾਂ ਨੇ ਮੇਰੀ ਮੰਮੀ ਘਰੇ ਸੁਨਿਆ ਲਾਇਆ ਕਿ ਉਹਨਾਂ ਦੀ ਬੇਟੀ ਜਲ ਗਈ ਬਈ ਉਹਦੀ ਮੰਮੀ ਹਰਾਂ ਦਾਸ ਲੋ ਠੀਕ ਹੈ ਹਾਂਜੀ ਤੇ ਫਿਰ ਮੇਰੀ ਮੰਮੀ ਹਰੀ ਭੱਜੇ ਹਮ ਛੜਕ ਚ ਉਹਨਾਂ ਨੂੰ ਕਿਤੇ ਕੱਢ ਕੇ ਰੱਖਿਆ ਕਿਤੇ ਬਾ ਪਤਾ ਲੱਗਾ ਤੇ ਉਹਨਾਂ ਨੇ ਸਾਨੂੰ ਦੱਸਿਆ ਠੀਕ ਹੈ ਹਾਂਜੀ ਜੋ ਉਹਨੂੰ ਹਸਪੀਟਲ ਐਡਮਿਟ ਪਸੋਰੇ ਪਰਿਵਾਰ ਨਹੀਂ ਉਹਦੇ ਨੇ ਕਰਵਾਤਾ ਸੀ ਹਾਂਜੀ ਆਪ ਲੈ ਕੇ ਗਏ ਚਲੇ ਹਮ ਬਾਅਦ ਵਿੱਚ ਅਸੀਂ ਗਏ ਤੇ ਸਾਡੇ ਤਾਂ ਲੱਗੇ ਵੀ ਨਹੀਂ ਉਹ ਆਏ ਵੀ ਕੀ ਗੱਲ ਹੋਈ ਕੀ ਨਹੀਂ ਅਸੀਂ ਜਾ ਕੇ ਰੋਣ ਪਿੱਟਣ ਲੱਗ ਗਏ ਵੀ ਸਾਰੀ ਤਾਂ ਗੁੜੀਆਂ ਸੜ ਗਈ ਅਸੀਂ ਕਿੱਧਰ ਜਾਂਦੇ ਹੂੰ ਤੇ ਸਾਨੂੰ ਤਾਂ ਅੰਦਰ ਵੀ ਨਹੀਂ ਵੜਨ ਦਿੰਦੇ ਸੀ ਤੇ ਕਹਿੰਦੇ ਨਹੀਂ ਵੇਖਣਾ ਇਹਨੂੰ ਇਹਨੂੰ ਇਸ ਤਰ੍ਹਾਂ ਹੋ ਜਾਏਗਾ ਇਹਨੂੰ ਉਹ ਲੱਗ ਜਾਏਗਾ ਉਹ ਲੱਗ ਜਾਏਗਾ ਡਾਕਟਰ ਨੇ ਅੰਦਰ ਵੜ ਦਿੰਦੇ ਸੀ ਜਿਹੜੇ ਕਰਮਚਾਰੀ ਲੱਗੇ ਉਹ ਨਹੀਂ ਅੰਦਰ ਜਾਣਗੇ ਕਦੇ ਇੰਨਾ ਦਿਨਾਂ ਚ ਕੁੜੀ ਨੇ ਤੁਹਾਡੇ ਨਾਲ ਕੋਈ ਗੱਲ ਸਾਂਝੀ ਕੀਤੀ ਵੀ ਮਾਤਾ ਮੰਮੀ ਮੈਨੂੰ ਪਰੇਸ਼ਾਨ ਕਰਦਿਆ ਜਾਂ ਕੋਈ ਪ੍ਰੋਬਲਮ ਆਉਂਦੀ ਆ ਘਰ ਦੀ ਹੁੰਦੀ ਸੀ ਜੀ ਸਾਡੇ ਨਾਲ ਅੱਛਾ ਜੀ ਹਾਂ ਜੀ ਤੁਸੀਂ ਕੋਈ ਤੁੰਚਾਰ ਕੱਟੀ ਕਰਕੇ ਕੋਈ ਤੁਸੀਂ ਏਦਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਈ ਵਾਰ ਤਾਂ ਹੀ ਬੋਤ ਕੀਤੀ ਹੂੰ ਹੁਣ ਐਤ ਕੀ ਆਸ ਵਾਰ ਤਾਂ ਨੇ ਗੁੜੀਆ ਤਾਂ ਅੱਕ ਗਈ ਸੀ ਦੀ ਬਹੁਤ ਜ਼ਿਆਦਾ ਮੈਨੂੰ ਕਹਿੰਦੀ ਮੰਮੀ ਮੈਨੂੰ ਬੜਾ ਪਰੇਸ਼ਾਨ ਕਰਦੇ ਮੈਂ ਕਾਇਲ ਤਲਾਕ ਲੈ ਲੈ ਕਹਿੰਦੀ ਨਹੀਂ ਆਪੇ ਸੁਧਰ ਜਾਂਦੇ ਮੰਮੀ ਕਦੀ ਤਾਂ ਸੁਧਰਨੇ ਮੈਂ ਆਪਦੀ ਲੜਾਂਗੀ ਆਪਦੇ ਨਾਲ ਜੀ ਤੁਹਾਡਾ ਜਵਾਈ ਕੀ ਕੰਮ ਕਰਦਾ ਸੀ ਕੀ ਕੰਮ ਤੋਂ ਦੇ ਕਰਦਾ ਜੀ ਉਹ ਲੱਗਾ ਹੀ ਬੈਂਕ ਵਿੱਚ ਲੱਗੇ ਹੋਏ ਸੀ ਕਿਸੇ ਅਫਸਰ ਦੀ ਗੱਡੀ ਗੱਡੀ ਚਲਾਉਂਦੇ ਠੀਕ ਹੈ ਹਾਂਜੀ ਡਰਾਈਵਰ ਉਹਨਾਂ ਨੇ ਮੈਡ ਜ ਤੁਸੀਂ ਕੀਤੀ ਸੀ ਕਿ ਇਹਨਾਂ ਨੇ ਆਪਣੀ ਮਰਜ਼ੀ ਨਾ ਕਰਵਾਈ ਸੀ ਨਹੀਂ ਅਸੀਂ ਖੁਦ ਕੀਤੀ ਖੁਦ ਕੀਤੀ ਹਾਂਜੀ ਜੀ ਹੁਣ ਉੱਪਰ ਪਰਿਵਾਰ ਤੇ ਕੋਈ ਕਾਰਵਾਈ ਹੋਈ ਉਹਨਾਂ ਦੇ ਤੋਂ ਤੁਹਾਡੇ ਕੁੜਮਾ ਤੇ ਕੋਈ ਉਹਨਾਂ ਦਾ ਪੁਲਿਸ ਨੇ ਛਾਣ ਵੀ ਨਹੀਂ ਕੀਤੀ ਕੋਈ ਪਰਚਾ ਕੁਝ ਨਹੀਂ ਅਜੇ ਤਿੱਕਰਤਾ ਕੁਝ ਨਹੀਂ ਸਾਡੇ ਅੱਗੇ ਅੱਛਾ ਜੀ ਹਾਂਜੀ ਕੋਈ ਕੋਈ ਕਾਰਵਾਈ ਹੋਈ ਨਹੀਂ ਕੋਈ ਮਰਡਰ ਰਿਪੋਰਟ ਕੋਈ ਸਰਕਾਰ ਹੋ ਚੁੱਕੀ ਕੁੜੀ ਸਰਕਾਰ ਤਾਂ ਕੱਲ ਕੀਤਾ ਜੀ ਰਿਪੋਰਟ ਨਹੀਂ ਜਾਈ ਰਿਪੋਰਟ ਤਾਂ ਹੀ ਆਣੀ ਕਿਵੇਂ ਬਾਈ ਮੈਂ ਪੋਸਟਮਾਰਟਮ ਰਿਪੋਰਟ ਨਹੀਂ ਆਈ ਪੋਸਟਮਾਰਟਮ ਕਰਾ ਦਿੱਤਾ ਰਿਪੋਰਟ ਨਹੀਂ ਆਈ ਹਲੇ ਰਿਪੋਰਟ ਨਹੀਂ ਹੈ ਜੀ ਕਿੰਨਾ ਟਾਈਮ ਹੋ ਗਿਆ ਸਰਕਾਰ ਵੀ ਕਰਤਾ ਬੱਚਾ ਹਾਂ ਜੀ ਅੱਜ ਫੁੱਲ ਚੁੱਕਿਆ ਏ ਠੀਕ ਆ ਹਾਂ ਜੀ ਤੇ ਪਰਿਵਾਰ ਚ ਹੋਰ ਕੌਣ ਕੌਣ ਨੇ ਇਹਨਾਂ ਦੇ ਬਾਈ ਜਿਵੇਂ ਕੁੜੀ ਦਾ ਮਾਂ ਤਾਂ ਹੈ ਗਿਆ ਪਿਓ ਕੀ ਕੰਮ ਕਰਦਾ ਕਿਦਾਂ ਦਾ ਪਰਵਾਦਾ ਆਪਣਾ ਗੁੜੀਆ ਦਾ ਜੀ ਇਹ ਸਾਡਾ ਜਵਾਈ ਆ ਜੀ ਅੱਛਾ ਜੀ ਹਾਂਜੀ ਤੇ ਮੈਂ ਵੱਡਾ ਮਾਮਾ ਗੁੜੀਆ ਦਾ ਠੀਕ ਹੈ ਜੀ ਜਿਹੜਾ ਇਹ ਤਕਲੀਫ ਆ ਇਹ ਉਹ ਜਿਹਦੇ ਧੀ ਆ ਉਹ ਤਾਂ ਸਮਝ ਸਕਦਾਗਾ ਪਰ ਅਜਿਹੇ ਲੋਕ ਕੀ ਅਜਿਹੀ ਕੀ ਗੱਲਬਾਤ ਹੋਈ ਜਿਹੜਾ ਐਡਾ ਕਣਾਉਣਾ ਫੈਸਲਾ ਲਿਆ ਉਹਨਾਂ ਨੇ ਵੀ ਅੱਗ ਲਾ ਕੇ ਸਾੜ ਦिए ਤੇ ਤਾਂ ਸਾਨੂੰ ਜਿੰਨੀ ਪਤਾ ਜੀ ਕਿਉਂ ਇਹਨਾਂ ਨੇ ਇਸ ਤਰ੍ਹਾਂ ਕਰਤਾ ਸਾਡੀ ਧੀ ਨਾਲ ਹੂੰ ਮੇਰੀ ਤੀ ਤਾਂ ਐ ਜੀ ਹੈ ਜੀ ਨਹੀਂ ਸੀ ਉੱਥੇ ਉਹਨਾਂ ਦਾ ਅਡਗਵਾਨ ਨੂੰ ਪਤਾ ਵੀ ਕਿਵੇਂ ਦੀ ਸੀ ਹੂੰ ਨਾ ਕਿਸੇ ਨਾਲ ਲੜੇ ਨਾ ਐ ਜੇ ਬੀਜੇ ਜਾਂ ਬੱਚਾ ਕੋਈ ਗਲਤ ਹੁੰਦਾ ਐਵੇਂ ਦੀ ਵੀ ਨਹੀਂ ਸੀ ਕਿੰਨੀਆਂ ਬੱਚੀਆਂ ਤੁਹਾਡੇ ਤਿੰਨ ਜੀ ਤਿੰਨ ਬੇਟੀਆਂ ਨੇ ਆ ਤਾਂ ਨਾਲ ਤੁਹਾਡੀ ਬੇਟੀ ਆ ਹਾਂਜੀ ਇਹ ਮੇਰੀ ਬੇਟੀ ਆ ਠੀਕ ਹੈ ਇਹ ਵੀ ਉੱਥੇ ਹੀ ਵਿਆਹੀ ਹੋਈ ਹੈ ਉਸੇ ਪਿੰਡ ਦੀ ਹਾਂਜੀ ਇਹ ਥੋੜੀ ਦੂਰ ਹੈ ਠੀਕ ਹੈ ਜੀ ਹਾਂਜੀ ओके okay. अच्छा कदे पहले ਤੁਹਾਡੇ ਨਾਲ ਜਿਵੇਂ ਚਲੋ ਮਾਤਾ ਪਿਤਾ ਹੁੰਦਾ ਮਾਣਾ ਨਹੀਂ ਗੱਲਬਾਤ ਉਹਨਾਂ ਕੋਲ ਕਦੇ ਤੁਹਾਡੇ ਨਾਲ ਕਦੇ ਗੱਲਬਾਤ ਕੀਤੀ ਸੀ ਕੋਈ ਉਹਨਾਂ ਨੇ ਨਹੀਂ ਇਦਾਂ ਦੀ ਤਾਂ ਕੋਈ ਗੱਲ ਨਹੀਂ ਕੀਤੀ ਸੀ ਪਰ ਜੇ ਹਿਸਾਬ ਨਾਲ ਉਹਨੂੰ ਲੱਗਦਾ ਸੀ ਤੇ ਉਹ ਮਤਲਬ ਜ਼ਿਆਦਾ ਦੁਖੀ ਹੈ ਕੀ ਸੀ ਕਿ ਉਹ ਪਰ ਉਹਨਾਂ ਨੇ ਮੇਰੇ ਨਾਲ ਕਦੀ ਕੋਈ ਗੱਲ ਨਹੀਂ ਛੇੜ ਕੀਤੀ ਕਿਉਂਕਿ ਉਹਨਾਂ ਨੂੰ ਐ ਸੀ ਕਿ ਮੈਂ ਮੰਮੀ ਉਹਨਾਂ ਨੂੰ ਦੱਸਦਾ ਕਿਉਂਕਿ ਇਹਦੇ ਸੀ ਵੀ ਵੀ ਐਵੇਂ ਤਾਂ ਕੋਈ ਦੁੱਖ ਨਾ ਲੱਗੇ ਤੇ ਮੇਰੇ ਮਾਪਿਆਂ ਨੂੰ ਵੀ ਕੋਈ ਵੀ ਐਜੀ ਕੋਈ ਗੱਲ ਨਾ ਹੋਵੇ ਹੂੰ ਉਜੇ ਤੇ ਤਕਲੀਫ ਹੋਵੇ ਮੇਰੇ ਮਾਪਿਆਂ। ਧੀਆਂ ਕਹਿੰਦੀਆਂ ਵੀ ਅਸੀਂ ਆਪ ਦੇ ਕੋਲ ਆਪ ਦੇ ਅੰਦਰ ਹੀ ਸਮਾਲ ਕੇ ਮਾਪਿਆਂ ਨੂੰ ਦੁੱਖ ਕਿਉਂ ਦੇਣਾ। ਹਾਂਜੀ। ਦੱਸਿਆ ਨਹੀਂ ਸੀ ਕਦੇ। ਸਾਨੂੰ ਕੁਝ ਨਹੀਂ ਦੱਸਿਆ ਮੈਂ ਉਹਦੀ ਪਰਜਾਈ ਆ। ਤੇ ਗੱਲਬਾਤ ਕਰਦੇ ਰਹਿੰਦੇ ਸੀ ਪਰ ਉਹਨੂੰ ਖੁਦ ਨਹੀਂ ਸੀ ਪਤਾ ਕਿ ਮੇਰੇ ਨਾਲ ਇਹ ਹਾਦਸਾ ਕਰ ਦੇਣਾ। ਉਹਨੂੰ ਮਤਲਬ ਕਿ ਸਾਨੂੰ ਜਿਵੇਂ ਆਣ ਗਵਾਨ ਤੋਂ ਪਤਾ ਲੱਗਦਾ ਵੀ ਤੁਹਾਡੀ ਕੁੜੀ ਨਾਲ ਐਡਾ ਹੋ ਗਿਆ ਤੇ ਅਸੀਂ ਤਾਂ ਉਦੋਂ 6-7 ਵਜੇ ਅਸੀਂ ਹਸਪੀਟਲ ਪਹੁੰਚੇ ਜਾਂ ਜਾ ਕੇ। ਤੇ ਜਦੋਂ ਜਾ ਕੇ ਦੇਖਿਆ ਤੇ ਬਿਲਕੁਲ ਬਾੰਦੂ ਹਸਪੀਟਲ ਤੇ ਵੈਂਟੀਲੇਟਰ ਤੇ ਪਾਈ ਹੋਈ ਸੀ ਤਿੰਨ ਦਿਨ ਬਾਗੀ ਹਸਪੀਟਲ ਰੱਖਿਆ ਉਹਨਾਂ ਨੂੰ ਹੂੰ ਉਸ ਤੋਂ ਬਾਅਦ ਅਸੀਂ ਰੈਫਰ ਕਰਵਾ ਕੇ ਉੱਥੇ ਫਰੀਦਕੋਟ ਅਸੀਂ ਖੁਦ ਲੈ ਕੇ ਗਏ ਆ ਉੱਥੇ ਠੀਕ ਰਹੀ ਦੋ ਦਿਨ ਠੀਕ ਰਹੀ ਤੇ ਜਿਹਦੋਂ ਉਹਨੇ ਦਮ ਤੋੜ ਦਿੱਤਾ ਜੀ ਤੇ ਉਹਦੀ ਬੱਚੀ ਨੂੰ ਵੀ ਹਜੇ ਤੱਕ ਉਹਦੇ ਨਾਲ ਨਹੀਂ ਮਲਵਾਇਆ ਗਿਆ ਤੇ ਨਾ ਹੀ ਸਾਨੂੰ ਹਜੇ ਫਿਲਹਾਲ ਕੋਈ ਇਨਸਾਫ ਨਹੀਂ ਮਿਲ ਰਿਹਾ ਸਾਨੂੰ ਬੱਚੀ ਠੀਕ ਆ ਉਹ ਜੋ ਛੋਟੀ ਬੱਚੀ ਬੱਚੀ ਬਿਲਕੁਲ ਠੀਕ ਆ ਬੱਚੀ ਬਿਲਕੁਲ ਠੀਕ ਆ ਕੋਈ ਹੁੰਦੇ ਆਪਾਂ ਕਹਦੇ ਨਾ ਕੋਈ ਛਾਲਾ ਵੀ ਹੋਇਆ ਹੁੰਦਾ ਉਹ ਵੀ ਨਹੀਂ ਹੁੰਦੇ ਹੋਇਆ ਬਿਲਕੁਲ 100% ਕੁੜੀਆਂ ਠੀਕ ਆਂਦੀ ਜਦੋਂ ਕਿਤੇ ਜਿਵੇਂ ਤੁਹਾਡੇ ਮਾਤਾ ਜੀ ਦੱਸਦੇ ਆ ਵੀ ਅ ਚਾਰ ਸਾਲ ਵਿਆਹ ਨੂੰ ਹੋ ਗਏ ਸੀ ਤੇ ਉਦੋਂ 6 ਮਹੀਨਾ ਬਾਅਦ ਹੀ ਤੰਗ ਪਰੇਸ਼ਾਨ ਕਰਨ ਲੱਗ ਗਏ ਸੀ ਉਹ ਤੰਗ ਕਰਦੇ ਸੀ ਜਦੋਂ ਉਹਨੂੰ ਜਵਾਕ ਕਾਕਾ ਹੋ ਗਿਆ ਸੀ ਇਹਦਾ ਉਸ ਤੋਂ ਬਾਅਦ ਉਹਨਦੀ ਕੁੜੀ ਵੀ ਉਹਨਦੇ ਤੋਂ ਖੋਹ ਲੈਂਦੇ ਸੀਗੇ ਤੇ ਉਹਨੂੰ ਕੁੱਟਮਾਰ ਕਰਕੇ ਲੜਾਈ ਕਰਕੇ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਸੀ ਤੇ ਅ ਜੇ ਅਸੀਂ ਹੁਣ ਵੀਡੀਓ ਪਾਈਆਂ ਨੇ ਤਾਂ ਉਹਦਾ ਭਰਾ ਦਾ ਮੈਸੇਜ ਆਂਦਾ ਵਿੱਚੇ ਉਹ ਸਾਡੇ ਕੋਲ ਸਕਰੀਨਸ਼ਾਟ ਵੀ ਪਿਆ ਆ ਕਹਿੰਦਾ ਵੀ ਕੁੜੀਆਂ ਹਰ ਵਾਰੀ ਇਸ ਸਾਡੇ ਮੁੰਡੇ ਨਾਲ ਧੱਕਾ ਕਰਦੀ ਸੀ ਸਾਡੇ ਪਰਿਵਾਰ ਨਾਲ ਧੱਕਾ ਕਰਦੀ ਸੀਗੇ ਤੇ ਇਹਨਾਂ ਦੇ ਪੇਕੇ ਪਿچھے ਲੱਗੇ ਕੋਣ ਕੋਈ ਕੁੜੀ ਚਾਹੀਦੀ ਆਪਦੇ ਪੇਕਿਆ ਪਿچھے ਲੱਗੇ ਆਦਾ ਘਰ ਬਰਬਾਦ ਕਰੇ ਅਸੀਂ ਘੋਦ ਵਿੱਚ ਆ ਅਸੀਂ ਤਾਂ ਨਹੀਂ ਚਾਹਦੇ ਕਿ ਅਸੀਂ ਆਦੇ ਪੇਕਿਆ ਤੋਂ ਪਿੱਛੇ ਰੱਖਿਆ ਦਾ ਘਰ ਬਰਬਾਦ ਕਰੀਏ ਕੋਈ ਕੁੜੀ ਨਹੀਂ ਜਾਏਗੀ ਜੇ ਉਹ ਆਪਦੇ ਸਹੁਰੇ ਪਰਿਵਾਰ ਹਾਂਜੀ ਮੇਰੇ ਸਹੁਰੇ ਪਰਿਵਾਰ ਨੇ ਮੈਨੇ ਮਾਸੀ ਸਾਸ ਨੇ ਸਭ ਤੋਂ ਵੱਡੀ ਮੇਰੇ ਨਾਨਾਂ ਸੀ ਉਹ ਤੇ ਬਹੁਤ ਜ਼ਿਆਦਾ ਹੁੰਦੇ ਨਾ ਠੱਕਾ ਕਰਦੇ ਹੁੰਦੇ ਸੀ ਅਸੀਂ ਹਰ ਵਾਰੀ ਊਮਨ ਸਾਲ ਚ ਵੀ ਹੁੰਦਾ ਕੇਸ ਸੀਗਾ ਮੈਂ ਉੱਥੇ ਅਸੀਂ ਉੱਥੇ ਵੀ ਗਏ ਆ ਤੇ ਉਹਨਾਂ ਨੇ ਵੀ ਕਿਆ ਕਹਿੰਦੇ ਹਜੇ 3 ਮਹੀਨੇ ਤਾਂ ਹੋਏ ਆ ਉਹ ਵੀ ਵਧੀਆ ਰਿਪੋਰਟ ਲਾ ਕੇ ਅਸੀਂ ਰਜਮੰਦੀ ਨਾਲ ਗਈ ਆ ਆਪਦੇ ਤੇ ਕਹਿੰਦੀ ਵੀ ਚਲ ਮੈਨੂੰ ਕੋਈ ਵੀ ਮੁੰਡਾ ਕਹਿੰਦਾ ਮੈਂ ਆਪਦੀ ਜ਼ਿੰਮੇਵਾਰੀ ਲਗਾ ਜਾਵਾਂਗਾ ਕੋਈ ਵੀ ਤਕਲੀਫ ਹੋਏਗੀ ਤਾਂ ਮੈਂ ਜ਼ਿੰਮੇਵਾਰ ਹਾਂ ਤੇ ਅੱਜ ਜ਼ਿੰਮੇਵਾਰ ਦੀ ਵਜ੍ਹਾ ਦੇ ਸਾਡੇ ਨਾਲ ਖੜਨ ਦੀ ਵਜ੍ਹਾ ਦੇ ਨਾਲ ਸਗੋ ਆਪ ਭੱਜ ਗਿਆ ਨਹੀਂ ਤਾਂ ਉਹਦੀ ਤਾਂ ਪਤਨੀ ਸੀ ਉਹਨੂੰ ਤਾਂ ਰਖੜਨਾ ਚਾਹੀਦਾ ਸੀ ਨਾਲ ਨਹੀਂ ਉਹਨੂੰ ਤੰਗ ਪਰੇਸ਼ਾਨ ਉਹਦਾ ਸੱਸ ਸਹੁਰਾ ਕਰਦਾ ਸੀ ਜੇ ਮੁੰਡੇ ਵੱਲ ਸਾਰੇ ਹੀ ਕਰਦੇ ਸੀ ਨਾਨ ਉਹਦੀ ਇੱਕ ਐਡਵੋਕੇਟ ਨਾਨ ਹੈਗੀ ਆ ਜਸਵੰਤ ਗੌਰ ਉਹ ਵੀ ਉਹਨੂੰ ਤੰਗ ਕਰਦੀ ਸੀ ਬਹੁਤ ਜ਼ਿਆਦਾ ਉਹਨੂੰ ਦੁੱਖੀ ਕੀਤਾ ਜਾਂਦਾ ਸੀਗਾ ਬਹੁਤ ਜ਼ਿਆਦਾ ਉਹਨੂੰ ਤੰਗ ਕਰਦੇ ਅਸੀਂ ਦਿਹਾੜੀ ਮਜ਼ਦੂਰ ਹੈਗੇ ਆ ਅਸੀਂ ਉਹਦਾ ਇਲਾਜ ਉਹਦਾ ਇਲਾਜ ਤੱਕ ਨਹੀਂ ਕਰਵਾ ਕੇ ਗਿਆ ਸੀਗਾ ਜਦੋਂ ਉਹਨੂੰ ਐਡਮਿਟ ਕਰਵਾਤਾ ਅਗਲੀ ਸਵੇਰ 10 11 ਵਜੇ ਤੋਂ ਹੈ ਹੀ ਨਹੀਂ ਉੱਤੇ ਅਸੀਂ ਜਦੋਂ ਲੱਪਿਆ ਨੂੰ ਦੇਖਿਆ ਤੇ ਉਥੋਂ ਹੈ ਹੀ ਨਹੀਂ ਕੋਈ ਵੀ ਨਹੀਂ ਹੈਗਾ ਨਾ ਉਹਦਾ ਸੱਸ ਸੋਰਾ ਸੀਗਾ ਨਾ ਉਹਦਾ ਚਾਚੇ ਦਾਇ ਕੋਈ ਵੀ ਨਹੀਂ ਸੀਗਾ ਤੁਹਾਡੇ ਜਾਣ ਤੇ ਮਤਲਬ ਉਹ ਫਰਾਰ ਹੋ ਹਾਂਜੀ ਫਰਾਰ ਹੋ ਗਏ ਸੀਗੇ ਜੀ ਅੱਜ ਜੀ ਅਸੀਂ ਕਿਸੇ ਨੂੰ ਜਾ ਕੇ ਕਹਨੇ ਆ ਨਾ ਕਿ ਜੀ ਭੱਜ ਗਏ ਨੇ ਸਾਡੇ ਤੋਂ ਸਾਡੇ ਕੋਲ ਸਭ ਤੋਂ ਵੱਡਾ ਪ੍ਰੂਫ ਇਹ ਹੀ ਦੇ ਕੇ ਕਿ ਅਸੀਂ ਖੁਦ ਗੁਨਾਹਗਾਰ ਆ ਤੇ ਹਰ ਕੋਈ ਕਹਿੰਦਾ ਨਹੀਂ ਜੀ ਆਦੀ ਜਾਨ ਲਗਾਉਣ ਲਈ ਤਾਂ ਫਿਰ ਸਾਰੇ ਭੱਜਣਗੇ ਅਸੀਂ ਉੱਥੇ ਤੁਸੀਂ ਬਾਗੇ ਹਸਪੀਟਲ ਜਾ ਕੇ ਸਟਾਫ ਨੂੰ ਵੀ ਪੁੱਛ ਸਕਦੇ ਹੋ ਅਸੀਂ ਕੋਈ ਉਹਦੇ ਨਾਲ ਕੋਟ ਮਾਰਨੀ ਕੀਤੀ ਕੋਈ ਉਹਨੂੰ ਪੁੱਛਿਆ ਨਹੀਂ ਸੋ ਕੋਈ ਖੋਦ ਨਾ ਪੁੱਛੇ ਰੇ ਬਾਜੀ ਸਾਨੂੰ ਦੱਸੋ ਕੀ ਗੱਲ ਹੋ ਗਈ ਬਾਜੀ ਸਾਨੂੰ ਦੱਸੋ ਸਾਨੂੰ ਕੋਈ ਗੱਲ ਵੀ ਨਹੀਂ ਉਹਨਾਂ ਨੇ ਦੱਸੀ ਸਾਰੇ ਬਸ ਕੋਈ ਫੋਨ ਲੈ ਕੇ ਇੱਧਰ ਜਾ ਰਿਹਾ ਕੋਈ ਫੋਨ ਲੈ ਕੇ ਇੱਧਰ ਜਾ ਰਿਹਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅਕਸਰ ਪੈਣੇ ਆਮ ਤੌਰ ਤੇ ਨੇ ਕਿਸਾਂ ਚ ਵੇਖਣ ਨੂੰ ਮਿਲਦਾ ਕਿ ਦਾਜ ਮੰਗਦੇ ਸੀ ਜਾਂ ਉਹ ਜੀ ਕੋਈ ਉਦਾਂ ਦੀ ਕਦੇ ਕੋਈ ਗੱਲਬਾਤ ਤਾਂ ਨਹੀਂ ਹੋਈ ਸੀ ਤੁਹਾਡੀ ਵੀ ਗੱਲ ਹੋਈ ਸੀ ਪਰ ਅਸੀਂ ਹੌਲੀ ਹੌਲੀ ਕਰਕੇ ਅਸੀਂ ਦਿੰਦੇ ਰਹੇ ਤਾਂ ਮੈਂ ਦਾਜ ਦਿੰਦੇ ਨਹੀਂ ਮੰਗਦੇ ਸੀ ਜੀ ਉਹਨਾਂ ਨੇ ਹਾਂ ਜੀ ਕੁੜੀਆਂ ਕੋਲ ਸਮਾਨ ਦਾਜ ਉਹਨਾਂ ਨੇ ਸਮਾਨ ਉਹ ਪ੍ਰਾਇਜ ਜਗਾ ਦੀ ਮੰਗ ਲੈਣੀ ਕਦੀ ਲਮਾਰੀ ਕਹਿ ਦੇਣਾ ਉਹਨਾਂ ਨੇ ਕੋਈ ਨਕਦ ਕੈਸ਼ ਵੀ ਮੰਗਿਆ ਉਹ ਕਿਤੇ ਪੈਸਿਆਂ ਬਾਰੇ ਮੰਗ ਕੀਤੀ ਹੋਣੀ ਨਹੀਂ ਨਕਦ ਕੈਸ਼ ਨਹੀਂ ਸਾਡੇ ਕੋਲ ਮੰਗੀ ਸੀ ਨਹੀਂ ਨਹੀਂ ਸਾਨੂੰ ਝੂਠ ਮਾਰ ਨਹੀਂ ਮੰਗਦੇ ਸਮਾਨ ਹੀ ਮੰਗਦੇ ਸੀ ਗੁੜੀਆ ਕੋਲ ਸਮਾਨ ਕੋਲ ਲੈਂਦੇ ਸੀ ਸਿਲੰਡਰਾਂ ਤਿੱਕਰ ਮੈਂ ਕਰਾ ਦਿੱਤੇ ਪਾਲਾ ਸਾਹਿਬ ਆ ਲੜਕੀ ਦੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਬਾਈ ਕੀ ਕੁਝ ਕਹਿੰਦੇ ਸੀ ਜਾਣੂ ਆਏ ਥੋੜਾ ਜਿਹਾ ਕਦੀ ਯਾ ਨਹੀਂ ਸਾਨੂੰ ਸਮਾਨ ਦੋ ਹੂੰ ਕਦੀ ਫਰਿੱਜ ਲਾਏ ਪਹਿਲਾਂ ਹੀ ਬੈੱਡ ਲਾ ਦਿੱਤਾ ਪੇਰੇ ਇਹਨਾਂ ਮਾਰੀ ਲੱਗਤੀ ਫਿਰ ਉਹਨੂੰ ਅੱਡ ਕਰਤਾ ਜਦੋਂ ਅਸੀਂ ਆਇਆ ਤੇ ਕਰੋ ਚੁੱਲਾ ਚੋਂ ਕ ਸਾਰਾ ਸਮਾਨ ਦਿੱਤਾ ਹੀ ਕਰੂੰ ਹੌਸਲਾ ਰੱਖੋ ਕੋਈ ਗੱਲ ਨਹੀਂ ਜੀ ਤੇ ਫਿਰ ਉਹਦੇ ਸਾਰੇ ਤੇ ਜਿੰਨ ਪੂਰਾ ਪਰਿਵਾਰ ਗਾਂ ਤੱਕ ਲੜਦੇ ਰਹੇ ਮੇਰੀ ਕੁੜੀ ਨਾਲ ਜਿਹੜੀ ਇੱਕ ਉਹਨਾਂ ਦੀ ਭਵਾ ਸੀ ਤੇ ਉਹ ਦਾ ਆਦੀ ਮੇਰੀ ਕੁੜੀ ਤੇ ਚੂੜਾ ਹੀ ਲਵਾਤਾ ਨੇ ਕਹਿੰਦੇ ਸੀ ਤੂੰ ਚੂੜਾ ਲਾ ਦੇ ਤੂੰ ਕਿਉਂ ਪਾਇਆ ਚੂੜਾ ਕਿੰਨੇ ਚਿਰ ਬਾਅਦ ਉਹਦੇ ਦੂਜੇ ਤੀਜੇ ਦਿਨ ਬਾਅਦ ਹੀ ਵਿਆਹ ਹੋਈ ਜਿਆਦਾ ਵਿਆਹ ਸੀ ਉਹਦੀ ਨਨਾਨ ਦਾ ਵਿਆਹ ਸੀ ਤੇ ਪੈਲਸ ਵਿੱਚੋਂ ਮੇਰੀ ਕੁੜੀ ਨੂੰ ਇੱਥੇ ਪਿਹਾਤਾ ਕਹਿੰਦੀ ਮੇਰੇ ਵਿਆਹ ਚ ਨਹੀਂ ਰੁਕਣਾ ਨਹੀਂ ਵਿਆਹ ਹੈ ਤੇ ਉਹਨੂੰ ਕਿਸੇ ਵਿੱਚ ਕੋਈ ਜਿੰਨਾ ਵੀ ਉਹਨਾਂ ਨੇ ਪ੍ਰੋਗਰਾਮ ਕੀਤਾ ਮੇਰੀ ਕੁੜੀ ਨੂੰ ਵੇਚ ਨਾਲ ਤੁਰਨ ਕੋਈ ਜਿਵੇਂ ਵੀ ਕੋਈ ਪ੍ਰੋਗਰਾਮ ਕਰਦੇ ਸੀ ਨਾ ਮੇਰੀ ਗੁੜੀ ਐ ਨਾਨਸੀ ਤੂੰ ਪਿੱਛੇ ਰਹਿਣਾ ਅੱਛਾ ਸ਼ਾਮਲ ਨਹੀਂ ਹੋਉਂਦੇ ਸ਼ਾਮਲ ਨਹੀਂ ਸੀ ਹੁੰਦੇ ਕਿਸੇ ਵੀ ਜਦੋਂ ਭਾਈ ਐਨਆਰ ਦੀ ਸਮੱਸਿਆ ਹੁੰਦੀ ਸੀ ਤੁਸੀਂ ਕੋਈ ਪੰਚਾਇਤਾਂ ਰਾਹੀਂ ਜਾਓ ਕੋਈ ਗੱਲਬਾਤ ਚਾਰ ਪੰਜ ਵਜੇ ਆਈ ਪੰਚਾਇਤਾਂ ਨਾਲ ਚਲੋਈ ਟੋਰੀ ਉਦੋਂ ਬਾਅਦ ਤੈਨੂੰ ਚਾਲ ਵੀ ਥਾਣੇ ਥਾਣੇ ਤੋਂ ਤੋਰੀ ਤੋਰੀ ਸੀ ਉਦੋਂ ਐਸਐਚਓ ਬੜਾ ਚੰਗਾ ਬੰਦਾ ਸੀ ਉਹ ਉਹਨੇ ਉਹਨੂੰ ਛਿੜਕਿਆ ਵਕੀਲ ਨੂੰ ਉਹਦੇ ਤੁਹਾਨੂੰ ਪਤਾ ਨਾ ਇਸ ਚੀਜ਼ ਦਾ ਕੀ ਮਸਲਾ ਹਣ ਲੁਣਾ ਬਾਅਦ ਚ ਉਹਨੇ ਐਸਐਚਓ ਨੇ ਚੰਗੀ ਤਰ੍ਹਾਂ ਉਹਨੂੰ ਛਿੜਕ ਕੇ ਫਿਰ ਟੋੜਿਆ ਉਹ ਬੋਲਦੀ ਇਹ ਕਹਿੰਦੇ ਤੁਹਾਨੂੰ ਮੰਨਦਰ ਕਰਾ ਦਾਂਗੇ ਸਾਰਿਆਂ ਨੂੰ ਟੱਬਰ ਨੂੰ ਓਕੇ ਤੇ ਉਹ ਉਸ ਟਾਈਮ ਤੇ ਚਲੋ ਉਹਨਾਂ ਟੋੜਤੀ ਉਨੇ ਆਲ ਭੈਣ ਬਣਾ ਕੇ ਟੋਰੀ ਸੀ ਐਸਐਸਚ ਨੂੰ ਉਹਦੀ ਇਥੇ ਬਦਲੀ ਹੋ ਗਈ ਤੇ ਉਹਦੇ ਬਾਅਦ ਫਿਰ ਤੰਗ ਕਰਨਾ ਸ਼ੁਰੂ ਕਰਤੇ ਇਹਨਾਂ ਨੇ ਇਹ ਤੰਗ ਤੁਸੀਂ ਫਿਰ ਨਹੀਂ ਪੁਲਿਸ ਰਿਪੋਰਟ ਕੀਤੀ ਕੋਈ ਗੱਲਬਾਤ ਨਹੀਂ ਉਹਦੇ ਬਾਅਦ ਮਮਨ ਸਿੰਘ ਨਾਲ ਹੀ ਕੀਤੀ ਸੀ ਤੇ ਉਹਨਾਂ ਦੀ ਮੈਂ ਉੱਠ ਕੇ ਚੱਲ ਸਮਝੋਤੇ ਨਾਲ ਟੋੜਤੀ ਉਹਦੇ ਬਾਅਦ ਤਿੰਨ ਮਹੀਨਾ ਬਾਅਦ ਆ ਫਿਰ ਕਾਰਡ ਹੋ ਗਈ ਹੁਣ ਕੋਈ ਕਾਰਵਾਈ ਕੀਤੀ ਪੁਲਿਸ ਨੇ ਜਾਂ ਕੋਈ ਤੁਸੀਂ ਸਾਨੂੰ ਹੌਸਲਾ ਹੀ ਦਿੱਤਾ ਹੈ ਬਸ ਪਹਿਲਾਂ ਤਾਂ ਕੁੜੀ ਦਾ ਨਾਂ ਹੀ ਨਹੀਂ ਲਿਖਦੇ ਪੈ ਸੀ ਕੁੜੀ ਦਾ ਅਸੀਂ ਕਿਵੇਂ ਯਕੀਨ ਕਰ ਲਈ ਜਿੰਨਾ ਜ਼ਿਕਰ ਉਹ ਰੈਸਟ ਨਹੀਂ ਪੈ ਰਹੀ ਸਾਡੇ ਵਾਸਤੇ ਤਾਂ ਮਤਲਬ ਮੁਜਰੀਮ ਨੇ ਸਾਡੇ ਵਾਸਤੇ ਘਰੇ ਫਿਰਦੇ ਨੇ ਚੰਗੇ ਭਲੇ ਸਾਨੂੰ ਤਾਂ ਉਹ ਚਾਹੀਦੇ ਨੇ ਕਿ ਸਾਡੀ ਕੁੜੀ ਦਾ ਬਦਲਾ ਲਿਆ ਜਾਣਾ ਚਾਹੀਦਾ ਤੇ ਸਾ ਕਾਨੂੰਨ ਕੁਛ ਨਹੀਂ ਕਰੇਗਾ ਪਰ ਸਾਡੇ ਤਾਂ ਜੋ ਹੋ ਗਿਆ ਦੀ ਕਰ ਸਕਾਂਗੇ ਨਹੀਂ ਕਾਨੂੰਨ ਤੁਹਾਡੀ ਮਦਦ ਕਰੇਗਾ ਬਾਈ ਮਦਦ ਕਰੇਗਾ ਜਿੰਨਾ ਜੇ ਅਰੈਸਟ ਨਹੀਂ ਪਾਉਂਦੇ ਸੀ ਕਿਵੇਂ ਯਕੀਨ ਕਰ ਲਈਏ ਪਹਿਲਾਂ ਇਹ ਕੁਲ ਹੈ ਸਾਡੀ ਕੁੜੀ ਨੂੰ ਤੋਂ ਨਸੀ ਬੰਗਾਂ ਲਈਏ ਕੁੜੀ ਦਾ ਬੰਨਾ ਹੀ ਨਹੀਂ ਅੰਨੇ ਚ ਸੋਲ ਰਹੀ ਆ ਸਾਨੂੰ ਕਿਸੇ ਕੋਲ ਦੁੱਖ ਨਹੀਂ ਗਾ ਜਿਸ ਦਿਨ ਐਡਮਿਟ ਕੀਤੀ ਇਹਨਾਂ ਨੇ ਇਹ ਭਾਜ ਦੇ ਰਾਤ ਤੋਂ ਅਸੀਂ ਇਹਨਾਂ ਨੂੰ ਕੁਝ ਵੀ ਨਹੀਂ ਕਿਹਾ ਸਾਡੇ ਨਾਲ ਕੋਲੇ ਖੜਦੇ ਸਾਨੂੰ ਸਮਝਾਉਂਦੇ ਵੀ ਐਦਾ ਆ ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਅਸੀਂ ਗਏ ਆ ਸਵਾ ਘੰਟੇ ਮਗਰੋਂ ਸਾਨੂੰ ਪਤਾ ਲੱਗਾ ਵੀ ਕਿਸੇ ਨੇ ਕਿਆ ਕਹਿਦਾ ਕਰਕੇ ਤੁਹਾਡੀ ਕੁੜੀ ਐਡਮਿਟ ਹੈ ਅਸੀਂ ਉੱਥੇ ਗਏ ਆ ਜਾਂਦਾਂ ਨੂੰ ਪੁੱਛਿਆ ਉਹਨੇ ਇਹ ਕਹਿੰਦੇ ਸਿਲੰਡਰ ਫਟ ਗਿਆ ਬਾਅਦ ਚੋਂ ਅਸੀਂ ਪਤਾ ਕੀਤਾ ਉਹ ਕਹਿੰਦਾ ਸਿਲੰਡਰ ਫਟਿਆ ਕੁਝ ਨਹੀਂ ਗਾ ਜੀ ਤੇ ਅਸੀਂ ਚੁੱਪ ਕਰਕੇ ਬੈਠ ਗਏ ਅਸੀਂ ਸਮਝਾਇਆ ਨੂੰ ਕਿ ਚਲੋ ਕੋਈ ਗੱਲ ਨਹੀਂ ਜਿਹੜਾ ਹੈ ਨਿੱਬੜ ਜੇਗੀ ਬਾਕੀ ਸਾਰੇ ਤਾਂ ਚੋਰੀ ਭੱਜ ਗਏ ਨੇ ਫਿਰ ਸਾਨੂੰ ਪਤਾ ਸਾਡੇ ਪਿੰਡ ਨੇ ਮਦਦ ਕਰਕੇ ਅਸੀਂ ਉੱਥੇ ਬਿੱਲ ਤਾਰਿਆ ਹੂੰ ਜੋ ਸਾਡੀ ਕੀ ਗਲਤੀ ਆ ਸਾਡੀ ਸਾਡੀ ਕੁੜੀ ਦੀ ਕੀ ਗ ਜਾ ਕੋ ਸਾਡੀ ਕੁੜੀ ਗਲਤ ਤੇ ਰਹਿੰਦਾ ਬੱਚੇ ਦੀ ਕੋਈ ਗਲਤ ਵੀ ਸਿੱਤਾ ਮਾਪੇ ਉਹਨਾਂ ਦੱਸਣਾ ਬਣਦਾ ਸੀ ਬਿਲਕੁਲ ਬਿਲਕੁਲ ਸਹੀ ਗੱਲ ਸਾਰਾ ਸਾਡੇ ਦਾਦੇ ਗਲਤੀ ਸੀ ਸਾਨੂੰ ਦੱਸਦੇ ਵੀ ਆ ਗਲਤੀ ਕਰਕੇ ਆਸਤਾ ਆਇਆ ਸਾਨੂੰ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਜੀ ਸਾਨੂੰ ਦੁੱਖ ਇਸ ਗੱਲ ਦਾ ਹੈ ਕਿ ਸਾਨੂੰ ਦੱਸ ਦੇ ਕੋਈ ਸਮਝਾ ਦੇ ਤੁਹਾਨੂੰ ਪਤਾ ਲੱਗਦਾ ਹੁਣ ਅਸੀਂ ਕੀ ਸਮਝੀਏ ਸਾਡੇ ਵਾਸਤੇ ਤਾਂ ਮੁਜਰਮ ਨੇ ਹੋ ਸਾਰੇ ਹੀ ਨੇ ਸਾਡੀ ਕੁੜੀ ਨੂੰ ਜਿੰਦੀ ਨੂੰ ਅੱਗ ਲਾਈ ਏ ਜੀ ਪਰੇ ਤੁਸੀਂ ਇੱਕ ਰਿਕਾਰਡਿੰਗ ਸੰ ਦਿਖਾ ਸੁਣਾ ਰਹੇ ਸੀ ਉਹ ਕਾਦੀ ਰਿਕਾਰਡਿੰਗ ਸੀ ਉਹ ਤੁਸੀਂ ਸੁਣਾ ਰਹੇ ਸੀ ਉਹ ਵੀਰੇ ਉਹਨੇ ਰੋਕੇ ਸਾਨੂੰ ਰਿਕਾਰਡਿੰਗ ਭੇਜੀ ਹੈ ਕੌਣੀ ਨੇ ਭੇਜੀ ਸੀ ਕਦੋਂ ਦੀ ਹੈ ਰਿਕਾਰਡਿੰਗ ਇਹ ਰਿਕਾਰਡਿੰਗ ਮੇਰੇ ਖਿਆਲ ਦਾ ਹਾਂਜੀ 16 ਸਤੰਬਰ ਦੀ ਸੀਗੀ ਸੁਣਾ ਸਕਦੇ ਹੋ ਮੜੇ ਸੁਣਾਓ ਕਿ ਕਿਹੜੀ ਰਿਕਾਰਡਿੰਗ ਸੀ ਤੁਸੀਂ ਕਹਿ ਰਹੇ ਸੀ ਹਾਂਜੀ ਤੁਹਾਨੂੰ ਸੁਣਾ ਦਿੰਦੇ ਇਹ ਇਹ ਜਿਹੜੀ ਭੈਣ ਰਿਕਾਰਡਿੰਗ ਸੁਣਾਉਣ ਜਾ ਰਹੀ ਹੈ ਉਹ ਰਿਕਾਰਡਿੰਗ ਹੈ ਜਿਹੜੀ ਇਹ ਹਾਦਸਾ ਵਾਪਰ ਤੋਂ ਪਹਿਲਾਂ ਲੜਕੇ ਵੱਲੋਂ ਮਾਪਿਆਂ ਨੂੰ ਭੇਜੀ ਗਈ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਹੈਗਾ ਕੀ ਆ ਭੈਣੇ ਉਹ ਸੁਣਾ ਦਿਓ ਜੀ ਮੈਂ ਕਿਦ ਤੈਨੂੰ ਪਰੋ ਮੇਨ ਕੋਸ਼ਿਸ਼ ਹੋ ਗਿਆ ਨਾ ਮੈਂ ਕਿਸੇ ਨਾਲ ਖੰਮਾਈ ਨਾ ਇਹਦੇ ਸਾਰੇ ਟੱਪਰ ਦਾ ਨਾਮ ਲੈ ਨਹੀਂ ਮੰਨੂ ਦੇ ਇਹ ਦੋਨ ਬੂਆ ਇਹਦੇ ਜਿੱਜਾ ਨੇ ਦੋਨਾਂ ਪੈਣਾ ਨਾ ਮਾbro ਇਹਨੇ ਸਾਰਿਆਂ ਦਾ ਨਾਮ ਲੈ ਤੇ ਬਹੁਤ ਸਾਰੇ ਰਿਕਾਰਡਿੰਗ ਜ਼ਰੂਰ ਸੁਣਾਣੀ ਹੋ ਤੁਸੀਂ ਜ਼ਰੂਰ ਸੁਣਾਜੇ ਮੇਨ ਕੋਸ਼ਿਸ਼ ਵੀ ਮੈਂ ਰਹਿ ਤੈ ਜ਼ਰੂਰ ਸੁਣਾਦੀ ਮੇਰੀ ਭੈਣ ਬਣ ਕੇ ਇਸ ਰਿਕਾਰਡਿੰਗ ਤੋਂ ਮਤਲਬ ਰੋਕੇ ਜੇ ਸੁਣਾ ਰਹੀ ਆ ਤਾਂ ਉਹਨੂੰ ਲੜਕੇ ਨੂੰ ਲੱਗਦਾ ਪੈਣਾ ਕਿ ਪਹਿਲਾ ਇਹ ਡਰ ਸੀਗਾ ਇਦਾਂ ਦੇ ਕੋਈ ਹਾਦਸੇ ਦਾ ਹਾਂਜੀ ਹਾਂਜੀ ਦੇਖੋ ਜੇ ਸਾਡੇ ਨਾਲ ਤਾਂ ਹੁਣ ਕੋਈ ਗੱਲ ਹੀ ਨਹੀਂ ਹੋਈ ਵੀ ਅਸੀਂ ਕਿਵੇਂ ਕਹਾਂ ਦੀ ਅਸੀਂ ਸਾਨੂੰ ਉਹਨੇ ਸਾਨੂੰ ਜੇ ਸਾਨੂੰ ਦੱਸਿਆ ਹੀ ਹੁੰਦਾ ਤਾਂ ਅਸੀਂ ਖੋਹ ਦੀ ਹੱਥ ਜੋੜ ਕੇ ਲੈਣੀ ਸੀ ਜੀ ਸਾਡੀ ਕੁੜੀ ਸਾਨੂੰ ਦੇ ਦੋ ਪਹਿਲਾਂ ਵੀ ਤਾਂ ਲੜਕੇ ਭੇਜੇ ਦਿੰਦੇ ਸੀ ਜੀ ਅਸੀਂ ਜੰਮ ਪਾਲ ਕੇ ਅੱਡੀਆਂ ਵਿਆਹ ਕਰਕੇ ਖਵਾ ਕੇ ਹੀ ਭੇਜਿਆ ਅਕਸਰ ਤੇ ਉਸ ਤੋਂ ਬਾਅਦ ਚੋ ਵੀ ਅਸੀਂ ਖਵਾ ਹੀ ਲੈਣੀ ਸੀ ਜੀ ਜੇ ਤੁਹਾਡੇ ਕੋਲ ਰਿਕਾਰਡਿੰਗ ਆਈ ਉਹਨਾਂ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਉਹਨਾਂ ਨੂੰ ਫੋਨ ਅਸੀਂ ਤਾਂ ਐਸੀ ਹੈ ਨਾ ਵੀ ਹਰ ਵਾਰੀ ਚਲੋ ਮਾੜਾ ਮੋਟਾ ਲੜੇ ਹੋਣੇ ਤੇ ਫਿਰ ਸੁਧਰ ਹੋ ਜਾਏਗੀ ਸੌਟ ਆਊਟ ਕਰ ਲੈਂਦੇ ਸਾਡੀ ਕੁੜੀ ਬਹੁਤ ਦਲੇਰ ਸੀਗੀ ਉਹਨੇ ਖੁਦ ਹੀ ਹੱਦ ਤਾਂ ਨਾਲੋਂ ਜ਼ਿਆਦਾ ਤਾਂ ਉਹ ਖੁਦ ਹੀ ਲੜਦੇ ਰਹੀ ਉਹਨਾਂ ਨੇ ਬੜੀ ਲਿਖੀ ਸੀਗੀ ਉਨੇ ਕਿਨੇ ਦਾ 12 ਕਿਤੀਆਂ ਸੀਗੇ ਉਹਨੇ ਬੜੀ ਲਿਖੀ ਕੁੜੀ ਸੀ ਹਾਂਜੀ ਬੜੀ ਲਿਖੀ ਕੁੜੀ ਸੀ ਹੁਨਾਰ ਸੀ ਕੋਈ ਇਹ ਨਹੀਂ ਕੋਈ ਕੰਮ ਤੋ ਕਮ ਹੀ ਐ ਸਾਰਾ ਪਾਰਲਰ ਵੀ ਸਿੱਖੀ ਸੀ ਸਿਲਾਈ ਵੀ ਸਿੱਖੀ ਸੀ ਹਰ ਇੱਕ ਕੰਮ ਖੁਦ ਕਰਦੀ ਸੀ ਜੀ ਇਹਨੇ ਬਾਹਰ ਵੀ ਲਾਇਆ ਉਹਨੇ ਦੁਬਈ ਦੁਬਈ ਜੀ ਵੀ ਗਈ ਐ ਉਹਦਾ ਪਾਸਵਰਡ ਵੀ ਮੇਰੇ ਖਿਆਲ ਨਾਲ ਉੱਥੇ ਹੀ ਐ ਸੋਰਿਆਂ ਤੇ ਹੀ ਆਉਂਦਾ ਦਿੰਦੇ ਨਹੀਂ ਸੀ ਕਿ ਸ਼ਾਇਦ ਇਹ ਚਲੀ ਨਾ ਜਾਵੇ ਜੀ ਤੇ ਆਪਦੀ ਦੂਸਰੀ ਜਿਹੜੀ ਅਨਦੀ ਵੱਡੇ ਸਾਡੀ ਕੁੜੀ ਦੀ ਜਠਾਨੀ ਹੈ ਉਹਨੂੰ ਵਾਰ ਭੇਜ ਦਿੱਤਾ ਤੇ ਸਾਡੀ ਕੁੜੀ ਵੀ ਤਾਂ ਹੁਣ ਪੜ੍ਹੀ ਲਿਖੀ ਸੀ ਉਹ ਘੜਨ ਪੜ ਸੀਗੀ ਜੀ ਭਣਾ ਕੀ ਮੰਗ ਕੇ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਚਾਹੁੰਦੇ ਹੋ ਪ੍ਰਸ਼ਾਸਨ ਸਾਹਿਬ ਜੀ ਕੀ ਚਾਹਣੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹਮ ਠੀਕ ਆ ਉਹਨਾਂ ਨੂੰ ਸਜ਼ਾ ਮਿਲਣੀ ਜੀ ਉਹਨਾਂ ਨੂੰ ਸਜ਼ਾ ਇੰਨੀ ਭੈੜੀ ਭਿਆਨਕ ਮਿਲਣੀ ਚਾਹੀਦੀ ਪੁੱਛੋਣਾ ਜਿਵੇਂ ਕੁੜੀ ਨੂੰ ਸਾਡੇ ਨੂੰ ਅੱਗ ਲਾ ਕੇ ਸਾੜਿਆ ਉਵੇਂ ਉਹਨਾਂ ਨੂੰ ਸਾੜਿਆ ਜੇ ਕੌਣ ਕੌਣ ਉਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਇਹ ਤਾਂ ਨਹੀਂ ਪਤਾ ਜੀ ਕੋਣ ਕੋਣ ਹੈ ਚਾਰ ਜੀ ਨਾ ਚਾਰ ਜੀ ਜੀ ਉਹਨਾਂ ਦੇ ਮਾਪਿਓ ਪਰਿਵਾਰ ਨਾਲ ਦਾ ਤੇ ਦੋ ਬੱਚੇ ਅਸੀਂ ਇਨਸਾਫ ਮੰਗ ਰਹੇ ਨੇ ਇਹਨਾਂ ਦੇ ਬੱਚੇ ਉਹਨਾਂ ਦਾ ਮਾਪਿਓ ਹੈ ਉਹਨਾਂ ਦੀਆਂ ਦੋ ਭੈਣਾਂ ਨੇ ਹਾਂ ਜੀ ਜੇ ਹਾਂ ਜੀ ਪਰਿਵਾਰ ਚ ਬਾਕੀ ਤੁਹਾਨੂੰ ਕੁੜੀ ਨੇ ਸਾਡੀ ਨੇ ਰਿਕਾਰਡਿੰਗ ਆਖੋ ਦੀ ਦੱਸ ਦਿੱਤੀ ਹੈ ਵੀ ਉਹਦੇ ਨਾਲ ਕੋਣ ਇੱਕ ਭੈਣ ਕੁਵਾਰੀ ਇੱਕ ਭੈਣ ਵਿਆਹੀ ਹੋਈ ਹੈ ਹਾਂ ਜੀ ਉਹ ਵੀ ਤੰਗ ਕਰਦੀ ਸੀ ਉਹਨੂੰ ਬਹੁਤ ਜ਼ਿਆਦਾ ਠੀਕ ਹੈ ਜੀ ਹਾਂ ਸਾਨੂੰ ਸਾਨੂੰ ਸਾਡੀ ਦੋਤਰੀ ਦਿੱਤੀ ਜਾਵੇ ਬੱਚੇ ਉਹਨਾਂ ਕੋਲੇ ਆ ਬੱਚੀ ਉਹਨਾਂ ਕੋਲੋਂ ਸਾਨੂੰ ਸ਼ਕਲ ਹੀ ਨਹੀਂ ਵਿਖਾਈ ਉਹਨਾਂ ਨੇ ਜੀ ਅੱਛਾ ਜੀ ਕਿ ਸਾਨੂੰ ਸਾਡੇ ਸਾਹਮਣੇ ਸਾਨੂੰ ਕੁੜੀ ਮਿਲ ਜੇਗੀ ਸਾਹਮਣੇ ਹੂੰ ਸਾਨੂੰ ਉਹ ਦੇ ਦਿੱਤੀ ਜਾਵੇਗੀ ਤੁਸੀਂ ਆਪ ਦੀ ਧੀ ਦੇਖੋਗੇ ਹਾਂ ਜੀ ਕਿ ਸਾਨੂੰ ਜੀ ਸਾਡੀ 33 ਮਾਰ ਸਕਦੇ ਕੱਲ ਸਾਡੀ ਦੋਤਰੀ ਵੀ ਮਾਰ ਸਕਦੇ ਨੇ ਮਾਤਾ ਕੋਈ ਗੱਲ ਨਹੀਂ ਮੈਂ ਸਮਝਦਾ ਤੁਹਾਡਾ ਦੁੱਖ ਧੀਆ ਦਾ ਦੁੱਖ ਸਭ ਤੋਂ ਵੱਡਾ ਅੱਜ ਜੇ ਸਾਡੀ ਧੀ ਨਾਲ ਹੋਇਆ ਤੇ ਹੋਸ਼ਲੇ ਨਾ ਰਹਿ ਗਏ ਵੀਰੇ ਜੋ ਅੱਜ ਸਾਡੀ ਧੀ ਨਾਲ ਹੋਇਆ ਅਸੀਂ ਨਹੀਂ ਜਾਣਦੇ ਕਿਸੇ ਦੀ ਹੋਰ ਕੁੜੀ ਨਾਲ ਵੀ ਹੋਵੇ ਉਹਨਾਂ ਦੀ ਜਾਤ ਹੈਗੀ ਉਹ ਰਾਸਿਕ ਨੇ ਤੇ ਦੇਖੋ ਜੀ ਜੇ ਰਾਸਿਕ ਹੈ ਤੇ ਸਾਡੀ ਆਵਾਜ਼ ਤੇ ਸਾਡੀ ਆਵਾਜ਼ ਜੇ ਸਾਨੂੰ ਹੈਗਾ ਕਿ ਦਮ ਹੈਗਾ ਅਸੀਂ ਆਦੀ ਕੁੜੀ ਦਾ ਇਨਸਾਫ ਲੈ ਸਕਦੇ ਹਾਂ ਜੇ ਸਾਡੇ ਕੋਲ ਪੈਸਾ ਨਹੀਂ ਤੇ ਅਸੀਂ ਧਰਨਿਆ ਤੇ ਵੀ ਆਵਾਂਗੇ ਇਹ ਸਾਨੂੰ ਸਾਨੂੰ ਇਨਸਾਫ ਚਾਹੀਦਾ ਪਲੀਜ਼ ਸਾਡੇ ਹੱਥ ਜੋੜ ਕੇ ਇਹ ਹੀ ਗੁਜਾਰੀ ਚ ਹੈ ਕਿ ਸਾਨੂੰ ਇਨਸਾਫ ਚਾਹੀਦਾ ਸਾਡੀ ਜਿਹੜੀ ਛੋਟੀ ਬੱਚੀ ਸਾਨੂੰ ਉਹ ਦਿੱਤੇ ਜਾਵੇ ਤੇ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ। ਇਹ ਲੱਗਦਾ ਵੀ ਪੁਲਿਸ ਵੱਲੋਂ ਉਹਨਾਂ ਨੂੰ ਅਜੇ ਤੱਕ ਕਿਉਂ ਨਹੀਂ ਫੜੇਗਾ ਕੋਈ ਸਿਆਸੀ ਦੋਆ ਵੀ ਲੱਗਦਾ ਉਹਨਾਂ ਦੇ। ਹਾਂਜੀ ਵੀਰੇ ਹੋ ਸਕਦਾ ਦੇਖੋ ਜੀ ਡਾਕਟਰ ਸੀਗੇ ਚੱਲਦੇ ਫਿਰਦੇ ਡਾਕਟਰ ਸੀਗੇ ਕੇਸ ਵਗੈਰਾ ਜਿੰਦਾਂ ਦੇ ਨਹੀਂ ਸੀ ਹੁੰਦੇ ਉਹਨਾਂ ਦੇ ਖਰਾਬ ਵੀ ਕਰਦੇ ਜਿੰਨਾਂ ਨਹੀਂ ਵੀ ਲਾਣਾ ਦੋਨੋਂ ਦੇ ਖਰਾਬ ਕਰਦੇ ਸੀਗੇ। ਤੇ ਦੇਖੋ ਜੀ ਹੁਣ ਅੱਗੇ ਸਾਨੂੰ ਇਸ ਚੀਜ਼ ਦਾ ਕੁਝ ਵੀ ਨਹੀਂ ਪਤਾ ਬਾਕੀ ਸੁਨਨਸੁਨਾਨ ਦੀਆਂ ਗੱਲਾਂ ਤਾਂ ਬਹੁਤ ਹੋ ਜਾਂਦੀਆਂ ਨੇ ਪਰ ਸਾਨੂੰ ਇਹ ਆ ਕਿ ਸਾਡਾ ਇਨਸਾਫ ਕੀਤਾ ਜਾਵੇ ਤੇ ਬਾਕੀ ਉਹਨਾਂ ਦਾ ਘਰ ਵੀ ਸੀਲ ਕੀਤਾ ਜਾਵੇ ਉਹ ਇੱਥੇ ਘਰ ਦੇ ਵਿੱਚ ਨਹੀਂ ਵੜਨੇ ਚਾਹੀਦੇ ਸਾਨੂੰ ਉੱਥੇ ਕਹਿੰਦੇ ਸੀ ਸੀਆਈਡੀ ਵਾਲੇ ਜਾਣੇ ਸੀ ਕੋਈ ਪੁਲਿਸ ਵਾਲੇ ਸੀਆਈਡੀ ਵਾਲੇ ਨਹੀਂ ਲਗਾਏ ਕੋਈ ਇਨਕਾਰੀ ਨਹੀਂ ਕੀਤੀ ਤੇ ਕੁਝ ਨਹੀਂ ਇਹਨਾਂ ਨੇ ਰਾਤ ਨੂੰ ਚੋਰੀ ਆ ਦੇ ਨੇ ਬਲਿ ਪ੍ਰਾਣੂ ਨੂੰ ਲੈ ਕੇ ਗਏ ਸਾਡੇ ਸਾਡੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਸਾਨੂੰ ਲੈ ਕੇ ਗਏ ਨਾਲ ਜਿਹਨਾਂ ਨੂੰ ਕੈਰੀ ਕਰਨਗੇ ਰਾਤ ਨੂੰ 12 12:30 ਗਏ ਨੇ ਉਹਨੂੰ ਕੱਲੇ ਪਰੌਣ ਨੂੰ ਲੈ ਕੇ ਗਿਆ ਸਾਨੂੰ ਨਹੀਂ ਪਤਾ ਕੀ ਕਰਕੇ ਆਣ ਕੀ ਨਹੀਂ ਫਿਰ ਤਾਲਾ ਵੀ ਉਹਨਾਂ ਨੇ ਹੀ ਲਾਇਆ ਫਿਰ ਦੂਜੇ ਲੋਕ ਸੁਣ ਕੇ ਆਇਆ ਉਹ ਸਮਾਨ ਲੈ ਕੇ ਕੱਢ ਗਏ ਇਹਨਾਂ ਤਾਲਾ ਆਪਦਾ ਨਹੀਂ ਲਾਇਆ ਪੁਲਿਸ ਵਾਲਿਆਂ ਨੇ ਉਹਨੇ ਦੇ ਤਾਲੇ ਚ ਹੀ ਲੱਗੇ ਉਸੇ ਚ ਹੀ ਲੱਗੇ ਲੱਗੇ ਫਿਰ ਉਹ ਰੱਬ ਜਿਹੜਾ ਰਾਤ ਨੂੰ ਆਉਂਦੇ ਨੇ ਕਿ ਨਹੀਂ ਆਦੇ ਤਿੰਨ ਕੁੜੀਆਂ ਨੇ ਅਸੀਂ ਤਾਂ ਉਹਨਾਂ ਦਾ ਮਸਾ ਅਸੀਂ ਕਰੀਦਾ ਤੇ ਦੇਖੋ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਬੈ ਇਹਨਾਂ ਨੇ ਇਹ ਕੁਛ ਕਰ ਦੇਣਾ ਹੈਗਾ ਅੱਜ ਉਹ ਇੱਕ ਸਾਡੀ ਕੁੜੀਆ ਹੋਰ ਵੀ ਆਈ ਉੱਥੇ ਹੀ ਆਈ ਪਰ ਉਹਨੂੰ ਵੀ ਨਹੀਂ ਇਸ ਚੀਜ਼ ਦਾ ਪਤਾ ਜੀ ਇੱਕ ਕੁੜੀ ਸਾਡੀ ਹਜੇ ਘਰੇ ਬੈਠੀ ਹੈ ਜੀ ਸਾਨੂੰ ਤਾਂ ਡਰ ਲੱਗਦਾ ਸੀ ਉਹਦਾ ਵਿਆਹ ਕਰੀਏ ਕਿ ਨਾ ਕਰੀਏ ਜੇ ਸਾਨੂੰ ਇਨਸਾਫ ਮਿਲੇਗਾ ਤੇ ਅਸੀਂ ਉਹਦੇ ਲਈ ਵੀ ਕੁਝ ਸੋਚਾਂਗੇ ਵਿਆਹ ਕਰਨੇ ਕਿਹੜਾ ਧੀਆ ਦੇ ਸੋਹ ਬਹੁਤ ਅਸੀਂ ਕਰਜ਼ਾ ਚੱਕ ਚੱਕ ਕੇ ਵੀਰੇ ਅਸੀਂ ਪਿੰਡਾਂ ਚ ਤੁਹਾਨੂੰ ਪਤਾ ਲੋਕੀ ਹੈਲਪ ਕਰ ਦਿੰਦੇ ਆ ਸਾਡੇ ਪਿੰਡ ਵਾਲੇ ਚੰਗੇ ਆ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਵਿਆਹ ਚ ਵੀ ਉਹਨਾਂ ਦੀ ਹੈਲਪ ਕੀਤੀ ਹੈ ਹੁਣ ਜੇ ਕੁੜੀ ਦੇ ਆ ਮੁਸੀਬਤ ਪਈ ਸੀ ਤੇ ਡੱਡ ਬੋੜੀ ਤੱਕ ਵੀ ਉਹਨਾਂ ਨੇ ਜਿੰਨਾ ਵੀ ਖਰਚਾ ਆਇਆ ਸਾਡਾ ਘਰ ਤੋਂ ਤੁਸੀਂ ਦੇਖ ਸਕਦੇ ਹੋ 500 ਦਿਹਾੜੀ ਚ ਅਸੀਂ ਖਾਵਾਂਗੇ ਕਿ ਜੋੜਾਂਗੇ ਜੀ ਅਸੀਂ ਬਹੁਤ ਬਹੁਤ ਹੀ ਜ਼ਿਆਦਾ ਅਸੀਂ ਮਾੜੇ ਹਾਲਾਤਾਂ ਚੋਂ ਨਿਕਰੇ ਅੱਜ ਦੇ ਟਾਈਮ ਚ ਤਾਂ ਸਾਡੇ ਤੇ ਇੰਨੀ ਗਵਤਾ ਆ ਚੁੱਕੀ ਹੈ ਨਾ ਕਿ ਕੋਈ ਬੋਚ ਨਹੀਂ ਸਕਦਾ ਸਾਡੇ ਦਰਦ ਸਿਰਫ ਸਾਨੂੰ ਹੀ ਪਤਾ ਜੀ ਬਿਲਕੁਲ ਸਾਡੇ ਬੰਦੇ ਨੇ ਪੈਸੇ ਵੀ ਨਹੀਂ ਚੋਥਾ ਕਰਨ ਰੱਖੋ ਅਸੀਂ ਅਸੀਂ ਸਾਰਿਆਂ ਕੋਲ ਅਸੀਂ ਵੀਡੀਓ ਪਾ ਪਾਂ ਕੇ ਹੈਲਪ ਮੰਗੀ ਵੀ ਸ਼ਾਇਦ ਸਾਡੀ ਕੁੜੀ ਕਿਸੇ ਦੇ ਪੈਸੇ ਨਾਲ ਹੀ ਬਚ ਜਾਵੇ ਜੀ ਉਹਦੇ ਜਦੋਂ ਹਸਪਤਾਲ ਚ ਹਾਂਜੀ ਜਦੋਂ ਹਸਪਤਾਲ ਚ ਅਸੀਂ ਕੋਈ ਖਰਚਾ ਨਹੀਂ ਦੇ ਕੇ ਸਿਰਫ 3000 ਰੁਪਏ ਐਡੇ ਜੇ ਤੂੰ ਐਡਾ ਹੀ ਵੱਡਾ ਐ ਜੇ ਤੂੰ ਇੰਨਾ ਕਮਾਉਂਦਾ ਐ ਤੇ 3000 ਸੈਲਰੀ ਤੇਰੀ ਤੇ ਤੂੰ ਆਦੀ ਜਨਾਨੀ ਦੇ ਤਾਂ ਤਗੜੇ ਪੈਸੇ ਲਾ ਜਿਉ ਨੂੰ ਬਾਗੀ ਹਸਪਤਾਲ ਲੈ ਗਿਆ ਸੀ ਅਸੀਂ ਕਿੱਥੋਂ ਬਾਗੀ ਹਸਪਤਾਲ ਦਾ ਖਰਚਾ ਚੱਕ ਲਈ ਜੀ ਹੁੰਦੀਆਂ ਤਾਂ ਕੰਦਾ ਵੀ ਪੈਸਾ ਮੰਗਦੀਆਂ ਨੇ ਅਸੀਂ ਇੰਨਾ ਪੈਸਾ ਭਰ ਕੇ ਉਹਦੀ ਉਥੋਂ ਉਹਨੂੰ ਉਥੋਂ ਰੈਫਰ ਕਰਵਾਇਆ ਸੀਗਾ ਉਹ ਵੀ ਅਸੀਂ ਮੰਗ ਮੰਗ ਕੇ ਸਾਡੇ ਕੋਲ ਹਜੇ ਵੀ ਸਾਰਾ ਪ੍ਰੂਫ ਹੈਗਾ ਕਿ ਜਿੰਨਾ ਜਿੰਨਾ ਲੋਕਾਂ ਨੇ ਸਾਡੀ ਮਦਦ ਕੀਤੀ ਦੂਰ ਦੂਰ ਤੋਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਬਾਕੀ ਸਾਡੇ ਨਾਲ ਸਾਰੇ ਖੜੋ ਸਾਨੂੰ ਸਪੋਰਟ ਕਰੋ ਤੇ ਸਾਡੀ ਸਾਨੂੰ ਇਨਸਾਫ ਦੀਵਾਨ ਚ ਸਾਡੀ ਮਦਦ ਕਰੋ ਬਸ ਆ ਸਾਡੀਆਂ ਲੜਕੀਆਂ ਆ ਹਾਂਜੀ ਆ ਜਦੋਂ ਅਸੀਂ ਵਿਆਹ ਕੀਤਾ ਸੀ ਇਹ ਉਦੋਂ ਦੀ ਤਸਵੀਰ ਹੈ ਉਹਨਾਂ ਦੀ ਉਸ ਤੋਂ ਬਾਅਦ ਆ ਹੁੰਦਾ ਸੋਰਾ ਹੈ ਆ ਹੁੰਦਾ ਸੋਹਰਾ ਹੁੰਦੀ ਸੱਸਾ ਜੀ ਜੀ ਤੇ ਆ ਆ ਦੇਖ ਲੋ ਜੀ ਆ ਫੋਟੋ ਜੀ ਦੇਖੋ ਜੀ ਸਾਡੀ ਯਾ ਤਾਂ ਕੁੜੀ ਹੀ ਨਹੀਂ ਹੁੰਦੀ ਆ ਕੁਝ ਹੁੰਦਾ ਫਿਰ ਤਾਂ ਅਸੀਂ ਕਹਿੰਦੇ ਸੀ ਜੀ ਭਾਈ ਬੋਲ ਜੇ ਵੀ ਚੱਲ ਉਹਨਾਂ ਨੇ ਕਰ ਦਿੱਤਾ ਹੋਏਗਾ ਪਰ ਸਾਰੇ ਸਾਡੀ ਕੁੜੀ ਸਾਰੀ ਚੰਗੀ ਭਲੀ ਸਾਰਾ ਕੰਮ ਕਰ ਖੋ ਦਾਦੇ ਹੱਥੀ ਸਾਰਾ ਨੂੰ ਪੂਰੇ ਪਰਿਵਾਰ ਨੂੰ ਸਾਂਭਦੀ ਸੀ ਉੱਪਰ ਕਿਚਨ ਸੀ ਥੱਲੇ ਰੋਟੀ ਗਰਮ ਗਰਮ ਬਣਾ ਬਣਾ ਕੇ ਦੇ ਕੇ ਆਂਦੀ ਹੁੰਦੀ ਸੀ ਜੀ ਬੱਚਾ ਹੋ ਗਿਆ ਸੀ ਉਹਨੇ ਤਾਂ ਵੀ ਸਾਰਾ ਕੁਝ ਆਪਣੇ ਆਥ ਹੱਥੀ ਸਭ ਸੰਭਿਆ ਸੀਗਾ ਪਰ ਇਹਨਾਂ ਨੇ ਕੁਝ ਨਹੀਂ ਸੋਚਿਆ ਸਾਡੀ ਕੁੜੀ ਵਾਰ ਕੁਝ ਵੀ ਮਾੜਾ ਮੋਟਾ ਅਗਰ ਪਤੀ ਸੋਚ ਲੰਦਾ ਕਿ ਮੇਰੀ ਜਨਾਨੀ ਚੱਲ ਮੈਂ ਸਾਡੇ ਇੱਥੇ ਛੱਡ ਜਾਂਦਾ ਮਿਲਨ ਜੋਗ ਤਾਂ ਰਹਿ ਜਾਂਦਾ ਬਿਲਕੁਲ ਜੀ ਅਰ ਜਦੋਂ ਕਿਤੇ ਗੁੱਸਾ ਮਸਾਲਾ ਢਿੱਲਾ ਹੁੰਦਾ ਹਾਂ ਹਾਂਜੀ ਤੇ ਲੈ ਉਦੋਂ ਲੈ ਜਾਂਦੇ ਪਰ ਇੱਕ ਵਾਰੀ ਤੇ ਚੱਲ ਇੱਥੇ ਇੱਥੇ ਹੀ ਛੱਡ ਜਾਂਦੇ ਸਾਡੇ ਕੋਲ ਜੀ ਧੰਨਵਾਦ ਜੀ ਉਹਦਾ ਮਾਤਾ ਇਹ ਕਹਿੰਦਾ ਲੱਸੀ ਜਦੋਂ ਵੀ ਲੜਾਈ ਝਗੜਾ ਹੁੰਦਾ ਸੀ ਕਹਿੰਦਾ ਸਾਡੀ ਕੁੜੀ ਸਾਨੂੰ ਦੇ ਦਿਓ ਤੇ ਆਲਦੀ ਕੁੜੀ ਤੁਸੀਂ ਰੱਖ ਲਓ ਉਹਦਾ ਮਾਪੇ ਕੁੜੀ ਆ ਸਾਡੀ ਕੁੜੀ ਤੋ 3 4 2 3 ਉਹਦਾ ਸਾਡੀ ਕੁੜੀ ਸਾਡੇ ਕੋਲ ਹੀ ਹੈ ਤੇ ਤੁਸੀਂ ਆਪਣੀ ਕੁੜੀ ਰੱਖ ਲਓ ਅਸੀਂ ਵਿਆਹੀ ਆਈ ਕੋ ਭਜਾਈ ਥੋੜਾ ਸੀ ਹਾਂ ਯਾ ਭੱਜ ਕੇ ਕੀ ਲੱਗਦਾ ਇਹਨਾਂ ਗੱਲਾਂ ਤੋਂ ਵੀ ਕੀ ਪਰੋਣੇ ਦੇ ਬਾਹਰ ਕੋਈ ਨਜਾਇਜ਼ ਸੰਬੰਧ ਹੋ ਸਕਦੇ ਹੋ ਸਕਦੇ ਨੇ ਜੀ ਉਹ ਹੁੰਦੇ ਸੀ ਸਾਡੇ ਓੜੇ ਕਿਤੇ ਵਿੱਚ ਪ੍ਰੂਫ ਹੁੰਦੇ ਸੀਗੇ ਹੂੰਦੇ ਜੋ ਚੈਟ ਵਗੈਰਾ ਕਰਦਾ ਰਹਿੰਦਾ ਸੀ ਨਾ ਹੁੰਦੇ ਪ੍ਰੂਫ ਹੁੰਦੇ ਸੀ ਉਹਨੂੰ ਹਰ ਵਾਰੀ ਗਲਤ ਠਹਿਰਾਇਆ ਜਾਂਦਾ ਸੀ ਹੁੰਦੇ ਸੋਹਰੇ ਪਰਿਵਾਰ ਵੱਲ ਜੋ ਉਹ ਖੁਦ ਸਾਜ਼ਿਸ਼ ਕਰਦੇ ਸੀਗੇ ਵੀ ਹਾਂ ਕੁੜੀ ਦੀ ਮੌਤ ਦਾ ਕਾਰਨ ਬਣਿਆ ਨਜਾਇਜ਼ ਸੰਬੰਧ ਹਾਂਜੀ ਏਸੀ ਅਸੀਂ 100% ਗਵਾਏ ਕੁੜੀ ਦਾ ਫੋਨ ਮਿਲ ਜੇ ਅੱਜ ਤੋਂ ਹੁੰਦੇ ਉਹਦੇ ਵਿੱਚ ਸਾਰੇ ਪ੍ਰੂਫ ਮਿਲ ਜਾਣਗੇ ਮੁੰਡਾ ਬੂਰ ਹੈ ਮੁੰਡਾ ਬਾਹਰ ਗੱਲ ਕਰਦਾ ਸੀ ਸਾਡੇ ਮੇਰੀ ਨਾਨ ਮੈਨੂੰ ਹਰ ਵਾਰੀ ਫੋਨ ਕਰਕੇ ਮੈਨੂੰ ਉਹਨੇ ਸਕਰੀਨਸ਼ਾਟ ਭੇਜਨੇ ਪਰ ਮੈਂ ਕਹਿੰਦਾ ਦੀਦੀ ਕੋਈ ਨਾ ਫਿਰ ਸਹੀ ਹੋ ਜਾਏਗਾ ਫਿਰ ਉਹਨੇ ਲੜਤ ਝਗੜ ਕੇ ਉਹਨੇ ਇਹਨੂੰ ਸਹੀ ਕਰ ਲਾਣਾ ਪਰ ਉਹ ਫਿਰ ਆਧਿਆ ਹਰਕਤਾ ਤੋਂ ਕਦੀ ਨਹੀਂ ਸੀ ਬਾਜ ਆਇਆ ਉਹਨੇ ਕੋਈ ਨਾ ਕੋਈ ਬਾਹਰ ਕੰਮ ਕਰਦੇ ਹੀ ਰਹਿਣਾ ਕਰਦੇ ਹੀ ਰਹਿਣਾ ਪਰ ਜਨਾਨੀ ਨੂੰ ਤਾਂ ਪਤਾ ਲੱਗ ਹੀ ਜਾਂਦਾ ਉਹਨੂੰ ਪਤਾ ਲੱਗ ਜਾਣਾ ਉਹਨੇ ਰੋਲਾ ਪਾਣਾ ਉਹਨੂੰ ਫਿਰ ਗਲਤ ਕਰ ਦਿੰਦੇ ਸੀ ਵੀ ਆਹੇ ਇਹ ਤਾਂ ਘਰੇ ਜਾ ਕੇ ਬੋਲਦੀ ਰਹਿੰਦੀ ਰੋਂਦੀ ਰਹਿੰਦੀ ਉਹ ਪਾਗਲ ਤੋਂ ਕੋਈ ਨਾ ਸੀਗੀ ਜੇ ਉਹ ਪਾਗਲ ਸੀ ਜੇ ਪਾਗਲ ਸੀ ਤੇ ਫਿਰ ਵਿਆਹ ਹੀ ਕਿਉਂ ਕਿ ਅਸੀਂ ਵੀ ਫਿਰ ਵਿਆਹ ਹੀ ਕਿਉਂ ਕਰਦੇ ਜੇ ਸਾਡੀ ਕੁੜੀ ਪਾਗਲ ਹੁੰਦੀ ਉਹ ਪਾਗਲ ਨਹੀਂ ਸੀ ਉਹਨੂੰ ਸਾਰਾ ਕੁਝ ਉਹਨਾਂ ਦੇ ਅਸੀਂ ਇਹ ਸਾਰਾ ਜ਼ਿੰਮੇਵਾਰ ਉਹਦਾ ਸੋਹਰਾ ਪਰਿਵਾਰ ਹੈ ਤੇ ਹੈ ਤੇ ਹੈ ਬਸ ਧੰਨਵਾਦ ਸਾਹਮਣੇ ਹੈ ਜਿਨ੍ਹਾਂ ਨੇ ਸੇ ਨੱਸਿਆ ਜਾ ਰਿਹਾ ਕਿ ਕਾਜਲ ਨਾਮ ਦੀ ਕੋਈ ਸਸਤੀਮਤ 27 ਸਾਲ ਹੈ ਤੇ ਇਸਦੇ ਵਿਆਹ ਨੂੰ ਹੁਜੇ 4 ਸਾਲ ਭਰੀ ਸੀ ਉਹ ਪੁਸੇਖਾਂ ਦੀ ਰਹਿਣ ਵਾਲੀ ਹੈ ਇਸ ਨੂੰ ਇਹਦੇ ਫਾਦਰ ਵੱਲੋਂ ਇੱਕ ਕੰਪਲੇਨ ਦਿੱਤੀ ਗਈ ਹੈ ਕਿ ਇਸ ਕੁੜੀ ਨੂੰ ਸਾਡੇ ਇਹਦੇ ਸਾਰੇ ਪਰਿਵਾਰ ਨੂੰ ਜਿਸ ਕੰਪਲੇਂਟ ਤੇ ਇੱਕ ਐਫਆਈਆਰ ਰਜਿਸਟਰ ਕੀਤੀ ਗਈ ਹੈ ਅਸੀਂ ਮੁਕੱਦਮਾ ਦਰਜ ਕੀਤਾ ਹੈ ਕੁੜੀ ਦੇ ਸਾਰੇ ਪਰਿਵਾਰ ਦੇ ਖਿਲਾਫ ਜੀ ਇਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿਸ ਵਜ੍ਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਅਲੀਗੇਸ਼ਨ ਲਾਇਆ ਗਿਆ ਸੀ ਕਿ ਪਰਿਵਾਰ ਵੱਲੋਂ ਸਤਾਈ ਗਈ ਹੈ ਅਸੀਂ ਐਫਆਈਆਰ ਰਜਿਸਟਰ ਕਰਕੇ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਜੋ ਵੀ ਫੈਕਟ ਸਾਡੇ ਸਾਹਮਣੇ ਆਉਣਗੇ ਉਸ ਦੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ